ਇਹਨਾਂ ਦਾ ਇਹ ਨਹੀਂ ਪਤਾ ਕਿ ਸਰਕਾਰ ਦਾ ਕੀ ਇੱਕ ਨਿਹੰਗ ਚਿਹਰਾ ਹੈ ਉਹਨੂੰ ਮਾਰ ਕੇ ਵੋਟਾਂ ਲੈਣ ਦੇ ਲਈ ਸ਼ਾਇਦਾਂ ਤਾਂ ਕੰਟਰੀ ਹੋ ਜਾਈ ਐਫ ਆਈ ਆਰ ਦੇ ਵਿੱਚ ਕੀ ਲਿਖਾਇਆ ਹੈ ਕਿ ਇੱਕ ਅਮਰਤਪਾਲ ਨਾਂ ਦੇ ਬੰਦੇ ਦਾ ਮੋਬਾਈਲ ਆਇਆ ਘਰੇ ਆਇਆ ਹੁਣ ਮੈਨੂੰ ਦੱਸੋ ਇੱਕ ਕਿੱਡੀ ਗਲਤ ਐਫ ਆਈ ਆਰ ਜਿਹੜਾ ਬੰਦਾ ਤੁਹਾਡੇ ਅਗੇਂਸਟ ਬੋਲਦਾ ਜਿਹੜਾ ਤੁਹਾਨੂੰ ਬੰਦ ਕਰਾਉਂਦਾ ਹੈ ਕੁੜੀ ਨੂੰ ਪਤਾ ਕਿ ਮੇਰੇ ਖਿਲਾਫ ਇਹ ਬੰਦਾ ਬੋਲਦਾ ਹੈ ਸਾਲ 2 ਸਾਲ ਤੋਂ ਉਸ ਬੰਦ ਉਹ ਬੰਦਾ ਘਰੇ ਕਿਉਂ ਆ ਤੇ ਉਸ ਬੰਦੇ ਨਾਲ ਕੁੜੀ ਜਾਏਗੀ ਕਿਉਂ ਉਹ ਡੀਐਨਏ ਦੀ ਰਿਪੋਰਟ ਆਉਂਦੀ ਹੈ ਡੀਐਨਏ ਦੀ ਰਿਪੋਰਟ ਤੋਂ ਬਾਅਦ ਪਤਾ ਲੱਗਦਾ ਹੈ ਰੇਪ ਹੋਇਆ ਜਾਂ ਨਹੀਂ ਹੋਇਆ ਇਹ ਅਸੀਂ ਬੈਠੇ ਹੀ ਕਰੇ ਬਕਵਾਸ ਕੀਤੀ ਇਹਨੇ ਬਿੜਾ ਕਰ ਤੂੰ ਕਿ ਇੱਕ ਨਿਊਜ਼ ਲਾਉਣੀ ਹੈ ਕਿ ਸਿੱਖ ਅੰਮ੍ਰਿਤਧਾਰੀ ਬੰਦਿਆਂ ਨੇ ਨਿਆਂਗ ਸਿੰਘਾਂ ਨੇ ਰੇਪ ਕੀਤਾ ਹੁਣ ਕਾਰਨ ਕੀ ਹੈ ਸਾਰੀ ਕੌਮ ਤੇ ਲਾਣਤ ਪਾਉਣੀ ਵਰਲਡ ਲੈਵਲ ਤੇ ਮੈਸੇਜ ਦੇਣਾ ਇਹ ਸਾਡੀ ਗੌਮ ਕੌਮ ਦੇ ਜਿਹੜੇ ਖੱਚ ਬੰਦੇ ਬੈਠੇ ਨੇ ਪੰਜਾਬ ਦੇ ਪਰ ਉਹ ਸਿੱਖ ਚਿਹਰੇ ਨਹੀਂ ਉਹ ਸਰਕਾਰ ਦੇ ਪਾਲੇ ਹੋਏ ਪਾਲਤੂ ਜੇ 9 ਤਰੀਕ ਨੂੰ ਗਈ ਤੇ 12 ਤਿੱਕਰ ਇਹ ਪਰਿਵਾਰ ਚੁੱਪ ਕਿਉਂ ਰਿਹਾ ਤਿੰਨ ਦਿਨ ਦੀ ਐਫਆਈਆਰ ਡਲੇ ਬੰਦੇ ਦਾ ਘਰੇ ਆਉਣਾ ਉਹਦਾ ਨਾਂ ਲਿਖਣਾ ਇਹ ਪੌਸੀਬਲ ਨਹੀਂ ਇਸ ਕੇਸ ਦੇ ਵਿੱਚ ਇਹ ਵੀ ਕੋਈ ਪਤਾ ਨਹੀਂ ਕਿ ਵੀਡੀਓ ਆਡੀਓ ਸਾਰਿਆਂ ਕੋਈ ਆਪ ਹੀ ਬਣਵਾ ਰਿਆ ਹੋਵੇ ਅੱਜ ਪੁਲਿਸ ਰਾਜ ਆ ਪੰਜਾਬ ਦੇ ਅੰਦਰ ਜੰਗਲ ਰਾਜ ਆ ਪੰਜਾਬ ਦੇ ਜਾਂਦਾ ਪੁਲਿਸ ਖੁਦ ਫੇਕ ਐਨਕਾਊਂਟਰ ਕਰਦੀ ਹੈ ਬੰਦੇ ਨਹੀਂ ਫੜੇ ਆਪ ਕਤਲ ਕਰਦੀ ਹੈ ਬੰਦੇ ਨਹੀਂ ਫੜੇ ਯਾਰ ਇਹ ਮਜ਼ਾਕ ਬਣਾ ਛੱਡਿਆ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੰਦ ਪਾਉਣ ਵਾਲੀ ਇਹ ਪੰਜਾਬ ਸਰਕਾਰ ਤੁਸੀਂ ਜੇ ਕੋਈ ਬੰਦਾ ਹੋਣ ਤੁਸੀਂ ਜੋ ਅਮਰਤਪਾਲ ਦੀਆਂ ਚੁੱਕ ਕੇ ਹੁੰਦੀ ਉਹ ਜਿਹੜੇ ਬੰਦ ਕਰਨ ਲੱਗੇ ਹੋ ਉਹਨਾਂ ਦੇ ਅਕਾਊਂਟ ਬੰਦ ਕਰਨ ਲੱਗੇ ਹੋ ਉਹ ਬੰਦ ਕਰਤੇ ਤੇ ਜੇ ਪਹਿਲਾਂ ਇਸੇ ਲੇਡੀ ਦੀ ਆਈਡੀ ਤੇ ਅਕਾਊਂਟ ਬੰਦ ਕੀਤੇ ਜਾਂਦੇ ਕਿਉਂ ਪੰਜਾਬ 'ਚ ਗੰਦ ਪੈਂਦਾ ਕਿਉਂ ਪੰਜਾਬ 'ਚ ਮਰਡਰ ਹੁੰਦਾ ਹੈ ਜਾ ਤਾਂ ਐਕਟ ਵਿੱਚ ਪ੍ਰੋਵੀਜ਼ਨ ਨਾ ਹੋਵੇ ਪਬਲਿਕ ਨਿਊਸੈਂਸ ਦਾ ਹੈ ਕਾਨੂੰਨ ਕੀ ਕਹਿੰਦਾ ਕਾਨੂੰਨ ਕਹਿੰਦਾ ਇਹਨੂੰ ਬੰਦ ਕਰ ਸਕਦੇ ਹੋ ਤੁਸੀਂ ਆਈਡੀ ਸਾਰੀ ਉਹਨਾਂ ਦੀ ਬੰਦ ਕਰ ਸਕਦੇ ਹੋ ਪਤਾ ਜਿੱਥੇ ਪਬਲਿਕ ਨਿਊਸੈਂਸ ਹੈ ਗੰਧ ਪੈ ਰਹੀ ਸੋਸਾਇਟੀ ਨੂੰ ਬੰਦ ਕਰਨਾ ਸਰਕਾਰ ਦਾ ਫਰਜ਼ ਬਣਦਾ ਹੈ ਜੇ ਕਿ ਇਹੋ ਜੀ ਬਲਗਰ ਪਾਸ਼ਾ ਬੋਲਦਾ ਹੈ ਤੇ ਉਹਦੇ ਉਲਟ ਐਕਸ਼ਨ ਲਾਓ ਜਾਂ ਤੁਹਾਨੂੰ ਪਤਾ ਨਹੀਂ ਜਾਂ ਤੁਹਾਨੂੰ ਲਾ ਬਾਰੇ ਤੁਹਾਨੂੰ ਨੋ ਲੈਜ ਨਹੀਂ ਤੁਹਾਨੂੰ ਪੰਜਾਬ ਸਿਰ ਤੇ ਚੁੰਨੀ ਦਿੰਦਾ ਸੀ ਪੰਜਾਬ ਸਿਰ ਤੋਂ ਚੁੰਨੀ ਨਹੀਂ ਸੀ ਲਾਉਂਦਾ ਪੰਜਾਬ ਇੱਜ਼ਤ ਦੀ ਗੱਲ ਕਰਦਾ ਸੀ ਪੰਜਾਬ ਇਹੋ ਜੇ ਕੁੱਤੇ ਕੰਮ ਨਹੀਂ ਸੀ ਕਰਦਾ ਪੰਜਾਬ ਦੇ ਅੰਦਰ ਚਾਹੇ ਮੁਸਲਮਾਨਾ ਚਾਹੇ ਹਿੰਦੂ ਚਾਹੇ ਸਿੱਖ ਹੈ ਜਿਹੜੇ ਸਦੀਆਂ ਤੋਂ ਪੰਜਾਬ 'ਚ ਰਹੇ ਰਹੇ ਨੇ ਉਹ ਪੰਜਾਬ ਆਪ ਦਾ ਸਿਰ ਨੂੰ ਕੱਜਣਾ ਜਾਣਦੇ ਨੇ ਉਹ ਦੂਜੇ ਦੀ ਧੀ ਦੀ ਇੱਜ਼ਤ ਬਚਾਉਣ ਵਾਲੇ ਸੀ ਹੁਣ ਪੰਜਾਬ 'ਚ ਕੀ ਹੈ ਇਸ ਵਕਤ ਜਿਹੜੀ ਕੁੜੀ ਦਾ ਜੀ ਕਰਦਾ ਕਪੜੇ ਲਾ ਕੇ ਪਾਸੇ ਰੱਖ ਲੈਂਦੀ ਹੈ ਤੇ ਭੀ ਇੱਜ਼ਤ ਵਾਲੀ ਗੱਲ ਸਾਰਾ ਪੰਜਾਬ ਉੱਜੜ ਜੇ ਜੋ ਮਰਜ਼ੀ ਹੋ ਜੇ ਪਰ ਇਹਨਾਂ ਨੂੰ ਸਤਾ ਦੀਪ ਬੋਲੋ ਨਾ ਨਾ ਦੇ ਉਲਟੀ ਪ੍ਰਵਾਸੀ ਕਿਉਂ ਪੰਜਾਬ ਚ ਬਾਹਰ ਇਹਨਾਂ ਨੂੰ ਕਹ ਬੋਲੋ ਇੱਕ ਕਲਬ ਸੋ ਗੰਦ ਪਾਉਣ ਵਾਲੇ ਇਹ ਤਿੰਨ ਚਾਰ ਪਾਰਟੀਆਂ ਨੇ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ ਪਰ 2027 ਦੇ ਵਿੱਚ ਆਪਾਂ ਠੱਲ ਪਾਵਾਂਗੇ ਇਹਨਾਂ ਨੂੰ ਪਾਵਾਂਗੇ ਪੰਜਾਬ ਦੀ ਨਵੀਂ ਪਾਰਟੀ ਜਿਹੜੀ ਆਈ ਅਸੀਂ ਤਾਂ ਇਸ ਦੇ ਉਲਟ ਚੱਲਾਂਗੇ ਕਿ ਅਸੀਂ ਪ੍ਰਵਾਸੀ ਪੀਆਰ ਨਹੀਂ ਹਾਂ ਪੰਜਾਬ ਦੇ ਅੰਦਰ ਆਹ ਗੰਦ ਨੂੰ ਰੋਕਣਾ ਪੰਜਾਬ ਦੇ ਅੰਦਰ ਕਾਤਿਰੇ ਕਾਲ ਅਰਮੀ ਟੈਲੀਵਿਜ਼ਨ ਦੇਖ ਰਹੇ ਹਾਂ ਮੈਂ ਹਾਂ ਜਸਕਰੇ ਬਾਲ ਉਮੀਦ ਕਰਦਾ ਠੀਕ ਠਾਕ ਹੋਵਾਂਗੇ ਪਿਛਲੇ ਦਿਨਾਂ ਤੋਂ ਜੋ ਐਪੀਸੋਡ ਪੰਜਾਬ ਦੇ ਵਿੱਚ ਵਾਪਰ ਰਿਹਾ ਉਸ ਨੂੰ ਲੈ ਕੇ ਵੱਖ-ਵੱਖ ਸੋਸ਼ਲ ਮੀਡੀਆ ਤੇ ਉਹ ਜੋ ਆਪਣੀਆਂ ਵੀਡੀਓਜ਼ ਪਾਉਂਦੇ ਨੇ ਉਹਨਾਂ ਦੇ ਵੱਲੋਂ ਮੁਆਫੀਆਂ ਸਾਹਮਣੇ ਆ ਰਹੀਆਂ ਨੇ ਕਿਉਂਕਿ ਅਮਰਪਾਲ ਸਿੰਘ ਮੈਰੋ ਹੋਰਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਸੀ ਅਮਰਪਾਲ ਸਿੰਘ ਮੈਰੋ ਦੇ ਦੋ ਸਾਥੀ ਜਿਹੜੇ ਨੇ ਉਹ ਪੁਲਿਸ ਹਿਰਾਸਤ ਦੇ ਵਿੱਚ ਨੇ ਅਮਰਪਾਲ ਮੈਰੋ ਦੀ ਭਾਲ ਜਾਰੀ ਹੈ ਉਸਤੇ ਘਰ ਦੇ ਵਿੱਚ ਜਿਹੜੇ ਹੈਗੇ ਨੇ ਉਹ ਛਾਪੇਮਾਰੀ ਵੀ ਹੋ ਰਹੀ ਆ ਆ ਇਹ ਕੇਸ ਐਡਵੋਕੇਟ ਹਰਪਾਲ ਸਿੰਘ ਖਾਰਾਹੋਰਾ ਕੋਲੇ ਖਾਰਾ ਸਾਹਿਬ ਸਾਡੇ ਨਾਲ ਨੇ ਗੱਲਬਾਤ ਕਰਾਂਗੇ ਸਭ ਤੋਂ ਪਹਿਲਾਂ ਸਵਾਗਤ ਕਰੀਏ ਫਿਰ ਅਗਲੀ ਗੱਲਬਾਤ ਬਦਾਂ ਖਾਰਾ ਸਾਹਿਬ ਸਵਾਗਤ ਆਰੇ ਮੀ ਟੈlevision ਤੇ ਸਤਿ ਸ਼੍ਰੀ ਅਕਾਲ ਜੀ ਖਾਰਾ ਸਾਹਿਬ ਜੋ ਐਪੀਸੋਡ ਵਾਪ ਦੇਖੋ ਪਹਿਲੀ ਗੱਲ ਤਾਂ ਇਹ ਹੈ ਕਿ ਪਰਸੋਂ ਇਸ ਦੇ ਵਿੱਚ ਮੈਂ ਬਾਹਰ ਸੀ ਮੇਰੀ ਸੀਟ ਤੋਂ ਜਿਹੜੇ ਲੜਕੇ ਨੇ ਰੰਜੋਤ ਸਿੰਘ ਭੁੱਲਰ ਮਨਦੀਪ ਅਰ ਸ਼ਰਮਾ ਆਪਣੀ ਸੀਟ ਸਾਰੀ ਪੇਸ਼ ਹੋ ਗਈ ਸੀ ਜਿਹੜਾ ਅੱਜ ਮੈਂ ਅੱਜ ਪੇਸ਼ ਹੋਣ ਵਾਸਤੇ ਵਿੱਚ ਆ ਕੇ ਤਾਂ ਇਸ ਦੇ ਵਿੱਚ ਕੀ ਹੈ ਕਿ 8 ਤਰੀਕ ਦੀ ਗੱਲ ਘਟਨਾ ਬਣਾਉਂਦੇ ਰ 9 ਤਰੀਕ ਨੂੰ ਉਹ ਲੜਕੀ ਘਰੋਂ ਜਾਂਦੀ ਤੇ 12 ਤਰੀਕ ਦੀ ਐਫ ਆਈ ਆਰ ਡੈਡ ਬੋਡੀ ਤੋਂ ਬਾਅਦ 3 ਦਿਨ ਉਹ ਪਰਿਵਾਰ ਕੀ ਕਰਦਾ ਰਿਹਾ ਤਿੰਨ ਦਿਨ ਇਨਫੋਰਮੇਸ਼ਨ ਪੁਲਿਸ ਨੂੰ ਨਹੀਂ ਦਿੱਤੀ ਨਾ ਕੋਈ ਕਾਰਵਾਈ ਹੋਈ ਹੁਣ ਉਹ ਲੜਕੀ ਦੇ ਬ੍ਰਦਰ ਦਾ ਕੀ ਬਿਆਨ ਹੈ ਲੜਕੀ ਦਾ ਬ੍ਰਦਰ ਇੱਕ ਨਿੱਕੇ ਜਿਕੇ ਹੋਂ ਦੀ ਆਈ ਹੈ ਇੱਕ ਵੀਡੀਓ ਜੇਚੋ ਕਹਿ ਰਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸਾਨੂੰ ਪਤਾ ਹੀ ਕੁਛ ਨਹੀਂ ਇਹ ਜੋ ਹੋਇਆ ਕੀ ਐਫ ਆਈ ਆਰ ਦੇ ਵਿੱਚ ਕੀ ਲਿਖਾਇਆ ਹੈ ਕਿ ਇੱਕ ਅਮਰਤਪਾਲ ਨਾਂ ਦੇ ਬੰਦੇ ਦਾ ਮੋਬਾਈਲ ਆਇਆ ਉਸ ਆਦਮੀ ਦਾ ਮੋਬਾਈਲ ਆਇਆ ਘਰੇ ਆਇਆ ਹੁਣ ਮੈਨੂੰ ਦੱਸੋ ਇੱਕ ਕਿੱਡੀ ਗਲਤ ਐਫ ਆਈ ਆਰ ਜਿਹੜਾ ਬੰਦਾ ਉਹਨੂੰ ਸਾਲ 2 ਸਾਲ ਤੋਂ ਲਗਾਤਾਰ ਸਮਝਾ ਰਿਹਾ ਹੈ ਉਹਨੂੰ ਫੇਸਬੁੱਕ ਤੇ ਕਹਿ ਰਿਹਾ ਕੁੜੀਏ ਤੂੰ ਕੰਮ ਨਹੀਂ ਕਰਨਾ ਉਹ ਬੰਦਾ ਘਰੇ ਆਊਗਾ ਉਹ ਆਪਦੀ ਸ਼ਕਲ ਵਿਖਾ ਕੇ ਜਾਊਗਾ ਇਹਨਾਂ ਨੂੰ ਕਿਉਂਕਿ ਇਹਨਾਂ ਦੇ ਕੋਲ ਕੋਈ ਆਈ ਵਿਟਨੈਸ ਨਹੀਂ ਇਹ ਇੱਕ ਬਲਾਈਂਡ ਮਰਡਰ ਹੈ ਬਲਾਈਂਡ ਮਰਡਰ ਨੂੰ ਹੁਣ ਪ੍ਰੂਫ ਕਰਨ ਦੇ ਲਈ ਇਹਨਾਂ ਨੇ ਅਮਰਤਪਾਲ ਦੀ ਜਿਹੜੀ ਉਹ ਸ਼ਕਲ ਦਿਖਾਤੀ ਹੁਣ ਉਹਦਾ ਫਾਦਰ ਕਹਿ ਰਿਹਾ ਜਾਂ ਪਰਿਵਾਰ ਕਹਿ ਰਿਹਾ ਕਿ ਸਾਡੇ ਘਰੇ ਆਇਆ ਉਹ ਕਿਉਂ ਆਊਗਾ ਜਿਸ ਬੰਦੇ ਨੇ ਜੇ ਇਹ ਕੰਮ ਕਰਨਾ ਹੈ ਕਿ ਉਹਦੇ ਘਰੇ ਤੇ ਕੀ ਉਹ ਕੁੜੀ ਜਿਹੜੀ ਉਸ ਦੇ ਵਿੱਚ ਮਰੀ ਹੈ ਕਿ ਉਹ ਕੁੜੀ ਉਹ ਬੰਦੇ ਨੂੰ ਜਾਣਦੀ ਨਹੀਂ ਕਿ ਉਹ ਕੁੜੀ ਉਹਦੇ ਨਾਲ ਕਾਰ ਤੇ ਜਾਊਗੀ ਡਾਊਟ ਕ੍ਰੀਏਟ ਹੋ ਰਿਹਾ ਇਹਨਾਂ ਦੀ ਐਫ ਆਈ ਆਰ ਦੇ ਉੱਪਰ ਤਿੰਨ ਦਿਨ ਦੀ ਐਫ ਆਈ ਆਰ ਡਿਲੇ ਬੰਦੇ ਦਾ ਘਰੇ ਆਉਣਾ ਉਹਦਾ ਨਾਂ ਲਿਖਣਾ ਇਹ ਪੌਸੀਬਲ ਨਹੀਂ ਇਸ ਕੇਸ ਦੇ ਵਿੱਚ ਹੈ ਇਹ ਇੱਕ ਬਲਾਈਂਡ ਮਰਡਰ ਹੈ ਜਿਹੜਾ ਫਰਦਰ ਇਨਵੈਸਟੀਗੇਸ਼ਨ ਚ ਹੈ ਮੈਟਰ ਆਫ ਐਵੀਡੈਂਸ ਹੈ ਐਵੀਡੈਂਸ ਇਹਨਾਂ ਕੋਲ ਕੋਈ ਹੈ ਨਹੀਂ ਸੋ ਜੋ ਹੁਣ ਬਿਆਨ ਆ ਰਹੇ ਨੇ ਉਹ ਅਜੇ ਅੰਡਰ ਪ੍ਰੈਸ਼ਰ ਆਫ ਦਾ ਪੁਲਿਸ ਹੈ ਪੁਲਿਸ ਆਪ ਦੇ ਜਰੂ ਪੰਧਤ ਕੋਲ ਮਲਜ਼ਮ ਹੁੰਦੇ ਨੇ ਤਾਂ ਜੋ ਉਹ ਸਟੇਟਮੈਂਟ ਮਲਜਮਾ ਦੀ ਲਾਈ ਜਾਂਦੀ ਜਾਂ ਉਹਨਾਂ ਤੇ ਕਹਾਇਆ ਜਾਂਦਾ ਅਦਾਲਤਾਂ ਦੇ ਅੰਦਰ ਜਾਂ ਦਫਾ 27 ਦੇ ਅੰਦਰ ਜੋ ਐਵੀਡੈਂਸ ਆਉਂਦੀ ਹੈ ਉਹ ਅੰਡਰ ਪ੍ਰੈਸ਼ਰ ਆਫ ਦਾ ਪੁਲਿਸ ਆ ਉਹ ਮੰਨਣ ਯੋਗ ਨਹੀਂ ਹੁੰਦੀ ਅਦਾਲਤਾਂ ਦੇ ਅੰਦਰ ਮੰਦੇ ਉਹ ਮੰਨਣਯੋਗ ਨਹੀਂ ਪਰ ਅਮਰਪਾਲ ਸਿੰਘ ਮੈਰੋ ਹੋਰਾਂ ਦਾ ਸਾਹਮਣੇ ਆਉਣਾ ਅਮਰਪਾਲ ਸਿੰਘ ਮੈਰੋ ਹੋਰਾਂ ਦੇ ਵੱਲੋਂ ਕਬੂਲਨਾਮਾ ਕਰ ਲੈਣਾ ਹਾਲਾਂਕਿ ਇਹ ਚੀਜ਼ ਨਹੀਂ ਕਬੂਲੀ ਗਈ ਕਿ ਅਸੀਂ ਮਰਡਰ ਕੀਤਾ ਜਾਂ ਨਹੀਂ ਕੀਤਾ ਪਰ ਇਹ ਕਬੂਲਨਾਮਾ ਕਰਨਾ ਕਿ ਸਾਡੀ ਗੱਡੀ ਮਿਲਦੀ ਹੈ ਸਾਡੇ ਸਿੰਘ ਜਿਹੜੇ ਹੈਗੇ ਸਿੰਘਾਂ ਦਾ ਜਿਹੜਾ ਹੈਗਾ ਮਿਲਦਾ ਹੈ ਕਿ ਉਹ ਉੱਥੇ ਮੌਜੂਦ ਸੀ ਜਾਂ ਉੱਥੇ ਸਨ ਤਾਂ ਇਹ ਚੀਜ਼ਾਂ ਫਿਰ ਕਿਉਂ ਕਬੂਲ ਲੇਗੇ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਜੇਕਰ ਜਾਣਾ ਹੀ ਆ ਤਾਂ ਫਿਰ 5-7 ਨੂੰ ਮੈਨੂੰ ਪਤਾ 5-7 ਸਾਲ ਜੇਲ੍ਹ ਹੋਣੀ ਹੈ ਜਾਣਾ ਹੀ ਤਾਂ ਫਿਰ 5-7 ਸਾਲ ਨੂੰ ਜਿਹੜਾ ਹੈਗਾ ਛਟਕਾ ਕੇ ਕਿਉਂ ਨਾ ਜਾਇ ਜਾਵੇ ਜਾਂ 5 ਨੂੰ ਨਾਲ ਲੈ ਕੇ ਕਿਉਂ ਜੀ ਸਾਰੇ ਐਪੀਸੋਡ ਨੂੰ ਕਿਵੇਂ ਦੇਖਦੇ ਹੋ ਦੇਖੋ ਇਸ ਜਿਹੜੀ ਐਪੀਸੋਡ ਹੁਣ ਚੱਲ ਰਹੇ ਨੇ ਇਹ ਸਾਰੇ ਡਾਊਟ ਕ੍ਰੀਏਟ ਕਰ ਰਹੇ ਨੇ ਕਿਉਂਕਿ ਪੰਜਾਬ ਦੀ ਪੁਲਿਸ ਦੇ ਉੱਪਰ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ ਜਿਨ੍ਹਾਂ ਕਤਲ ਜਿਹੜੇ ਜਿਨ੍ਹਾਂ ਮਰਡਰ ਥਾਣਿਆਂ ਚ ਹੋਏ ਨੇ ਇੱਕ ਬੰਦਾ ਨਹੀਂ ਫੜਿਆ ਗਿਆ ਉਹ ਗਨਿਆਣੇ ਵਾਲੇ ਵਿਚਾਰੇ ਰੋਂਦੇ ਫਿਰਦੇ ਨੇ ਯਾਰ ਕਿਹੜੀ ਸ਼ਰਮ ਵਾਲੀ ਗੱਲ ਹੈ ਉਸ ਤੋਂ ਪਹਿਲਾਂ ਮਰਡਰ ਹੁੰਦਾ ਥਾਣੇ ਦੇ ਅੰਦਰ ਨਹੀਂ ਬੰਦੇ ਫੜੇ ਗਏ ਇੱਕ ਬੰਦੇ ਦੀ ਪੱਗ ਲਾ ਕੇ ਉਹਨੂੰ ਕੁੱਟਿਆ ਜਾਂਦਾ ਇੱਥੇ ਬਠਿੰਡੇ ਦੇ ਵਿੱਚ ਸ਼ਰੇਆਮ ਕੋਈ ਐਕਸ਼ਨ ਨਹੀਂ ਲਿਆ ਉਸ ਪੁਲਿਸਤ ਮੁਲਾਜ਼ਮ ਦੇ ਖਿਲਾਫ ਇਹ ਵੀ ਕੋਈ ਪਤਾ ਨਹੀਂ ਕਿ ਵੀਡੀਓ ਆਡੀਓ ਸਾਰੀਆਂ ਕੋਈ ਆਪ ਹੀ ਬਣਵਾ ਰਿਆ ਹੋਵੇ ਅਸੀਂ ਕਿਵੇਂ ਕਹੀਏ ਕਿ ਇਹ ਇਹਨਾਂ ਦਾ ਇਹ ਨਹੀਂ ਪਤਾ ਕਿ ਸਰਕਾਰ ਦਾ ਕੀ ਇੱਕ ਨਿਹੰਗ ਚਿਹਰਾ ਹੈ ਉਹਨੂੰ ਮਾਰ ਕੇ ਵੋਟਾਂ ਲੈਣ ਦੇ ਲਈ ਸ਼ਾਇਦਾਂ ਤਾਂ ਕਾਉਂਟਰੀ ਹੋ ਜੇ ਕਿਉਂਕਿ ਪੰਜਾਬ ਪੁਲਿਸ ਦੇ ਉੱਪਰ ਹਮੇਸ਼ਾ ਹੀ ਇੱਕ ਡਾਊਟ ਕ੍ਰੀਏਟ ਕਰਨ ਵਾਲੀ ਸੂਈ ਰਹੀ ਹੈ ਇਹਨਾਂ ਨੇ 25000 ਮੁੰਡਾ ਫੇਕ ਇਨਕਾਊਂਟਰ 'ਚ ਮਾਰਤਾ ਅੱਜ ਤੱਕਰ ਅਦਾਲਤਾਂ ਨਾਲ ਨੂੰ ਸਜ਼ਾ ਕਰਦੀਆਂ ਪਈਆਂ ਨੇ ਅੱਜ ਪੁਲਿਸ ਰਾਜ ਆ ਪੰਜਾਬ ਦੇ ਅੰਦਰ ਜੰਗਲ ਰਾਜ ਆ ਪੰਜਾਬ ਦੇ ਅੰਦਰ 100 'ਚੋਂ 95 ਜਿਹੜੇ ਅਫੀਸਰ ਨੇ ਪੁਲਿਸ ਅਫਸਰ ਨੇ 95 ਦੇ 95 ਇਸੇ ਕੰਮ 'ਚ ਲੱਗੇ ਹੋਏ ਨੇ ਕਿ ਕਿਸ ਤਰੀਕੇ ਨਾਲ ਤਰੱਕੀ ਮਿਲੇ ਅਸੀਂ ਗੋਲੀ ਮਾਰ ਕੇ ਯਾਰ ਜਿੱਥੇ ਆ ਗੋਲੀਆਂ ਚੱਲੀਆਂ ਸੀ ਬਾਬਲ ਕਲਾਂ ਵਾਲੀਆਂ ਇਹ ਸਰਕਾਰ ਤੋਂ ਵੀ ਚੋ ਸੁਖਬੀਰ ਬਾਦਲ ਦੇ ਖਿਲਾਫ ਚਲਾਨ ਪੇਸ਼ ਨਹੀਂ ਹੋਇਆ ਜਿੱਥੇ ਕੰਮ ਕਰਨਾ ਹੈ ਜਿਹੜੇ ਬੰਦੇ ਫੜਨੇ ਨੇ ਉਹ ਨਹੀਂ ਫੜਨੇ ਪੁਲਿਸ ਖੁਦ ਫੇਕ ਐਨਕਾਊਂਟਰ ਕਰਦੀ ਆ ਬੰਦੇ ਨਹੀਂ ਫੜੇ ਆਪ ਕਤਲ ਕਰਦੀ ਆ ਬੰਦੇ ਨਹੀਂ ਫੜੇ ਹੁਣ ਤੁਸੀਂ ਮੈਨੂੰ ਦੱਸੋ ਜਦੋਂ ਇਹ ਲੇਡੀ ਐਹੋ ਜੀਆਂ ਪੋਸਟਾਂ ਪਾਉਂਦੀ ਹੁੰਦੀ ਸੀ ਕੀ ਪੁਲਿਸ ਪ੍ਰਸ਼ਾਸਨ ਦੇ ਕੋਲ ਕਿਸੇ ਐਕਟ 'ਚ ਕੋਈ ਪ੍ਰੋਵੀਜ਼ਨ ਨਹੀਂ ਆਈਡੀ ਖਤਮ ਹੋ ਸਕਦੀ ਸੀ ਉਹਨੂੰ ਬਲੌਕ ਕੀਤਾ ਜਾ ਸਕਦਾ ਸੀ ਪਬਲਿਕ ਨਿਊਸੈਂਸ ਆ ਉਹਨੂੰ ਬੰਦ ਕੀਤਾ ਜਾ ਸਕਦਾ ਸੀ ਯਾਰ ਮਜ਼ਾਕ ਬਣਾ ਛੱਡਿਆ ਪੰਜਾਬ ਦੇ ਵਿੱਚ ਸਭ ਤੋਂ ਵੱਧ ਗੰਦ ਪਾਉਣ ਵਾਲੀ ਇਹ ਪੰਜਾਬ ਸਰਕਾਰ ਤੁਸੀਂ ਜੇ ਕੋਈ ਬੰਦਾ ਹੋਣ ਤੁਸੀਂ ਜੋ ਅਮਰਤਪਾਲ ਦੀਆਂ ਚੁੱਕ ਕੇ ਹੁੰਦੀ ਉਹ ਜਿਹੜੇ ਬੰਦ ਕਰਨ ਲੱਗੇ ਉਹਨਾਂ ਦੇ ਅਕਾਊਂਟ ਬੰਦ ਕਰਨ ਲੱਗੇ ਹੋ ਉਹ ਬੰਦ ਕਰਤੇ ਉਹਨਾਂ ਦੀਆਂ ਆਈਡੀਆਂ ਬੰਦ ਕਰਤੀਆਂ ਤੇ ਜੇ ਪਹਿਲੇ ਇਸੇ ਲੇਡੀ ਦੀ ਆਈਡੀ ਤੇ ਅਕਾਊਂਟ ਬੰਦ ਕੀਤੇ ਜਾਂਦੇ ਕਿਉਂ ਪੰਜਾਬ 'ਚ ਗੰਦ ਪੈਂਦਾ ਕਿਉਂ ਪੰਜਾਬ 'ਚ ਮਰਡਰ ਹੁੰਦਾ ਏ ਉਦੋਂ ਨਹੀਂ ਤੁਹਾਨੂੰ ਪਤਾ ਲੱਗਦਾ ਤੁਸੀਂ ਜੋ ਜਾਂ ਤਾਂ ਤੁਹਾਡੇ ਕੋਲ ਐਕਟ 'ਚ ਪ੍ਰੋਵੀਜ਼ਨ ਹੈ ਜਾ ਤੁਸੀਂ ਕਹੋ ਕਿ ਤੁਹਾਨੂੰ ਇਸ ਗੱਲ ਬਾਰੇ ਨੌਲੇਜ ਹੀ ਐ ਨਹੀਂ ਤੁਹਾਡੇ ਇੰਨੇ ਤੁਹਾਡੇ ਪੜ੍ਹੇ ਲਿਖੇ ਬੰਦੇ ਨੇ ਤੁਹਾਡੇ ਸਾਰਾ ਆਈਟੀ ਸੈੱਲ ਚੱਲਦਾ ਹੈ ਤੁਹਾਨੂੰ ਸਾਰੀ ਨੌਲੇਜ ਹੈ ਪੰਜਾਬ ਦੇ ਅੰਦਰ ਇਹੀ ਹਾਲਾਤ ਸੀ ਜਦੋਂ ਸੂਰੀ ਗਾਲਾਂ ਕੱਢਦਾ ਹੁੰਦਾ ਸੀ ਉਹ ਕਹਿੰਦਾ ਹੁੰਦਾ ਸਿੱਖਾਂ ਦੀਆਂ ਕੁੜੀਆਂ ਚੁੱਕ ਲੋ ਉਦੋਂ ਨਹੀਂ ਕੁਝ ਕੀਤਾ ਉਹਦੇ ਬਿਆਨਾਂ ਨੂੰ ਬੰਦ ਨਹੀਂ ਕੀਤਾ ਜਦੋਂ ਕਤਲ ਹੁੰਦਾ ਉਸ ਤੋਂ ਬਾਅਦ ਸਿੱਖਾਂ ਨੂੰ ਘੁਟਣਾ ਮਾਰਨਾ ਸ਼ੁਰੂ ਕਰਤਾ ਚੁੱਕੇ ਇਹੀ ਹਾਲਾਤ ਹੁਣ ਨੇ ਪਰ ਗੱਲ ਇੱਥੇ ਤੱਕ ਪਹੁੰਚੀ ਕੋ ਗੱਲ ਕਤਲ ਤੱਕ ਪਹੁੰਚੀ ਕੋ ਜਿਵੇਂ ਤੁਸੀਂ ਵੀ ਗੱਲ ਕਰ ਰਹੇ ਹੋ ਕਿ ਪਹਿਲਾਂ ਉਹਨਾਂ ਦੇ ਬਾਰੇ ਸਮਝਾਇਆ ਵੀ ਗਿਆ ਕਿਹਾ ਵੀ ਗਿਆ ਇੱਥੋਂ ਤੱਕ ਕਿਉਂ ਪਹੁੰਚ ਕੀ ਮੰਨਦੇ ਹੋ ਕਿ ਜੇਕਰ ਜਿਵੇਂ ਤੁਸੀਂ ਗੱਲ ਕਰੀਏ ਕਿ ਪਹਿਲੀ ਬੰਦ ਕੀਤਾ ਹੁੰਦਾ ਤਾਂ ਹੋ ਸਕਦਾ ਕਿ ਇਹ ਗੱਲ ਤੱਕ ਨਾ ਪਹੁੰਚੇ ਦੇਖੋ ਪੰਜਾਬ ਦੇ ਅੰਦਰ ਹੁਣ ਵੀ ਤੁਸੀਂ ਦੇਖੋ ਫੇਸਬੁੱਕ ਦੇਖੋ ਕਿਸੇ ਦਾ ਕੋਈ ਬੱਚਾ 10 ਸਾਲ ਦਾ ਕੋਈ ਕੁੜੀ ਹੈ ਕੋਈ ਲੜਕਾ ਹੈ ਕੋਈ ਉਹਨਾਂ ਨੇ ਅੱਗੇ ਡਿਵੈਲਪ ਹੋਣਾ ਹੈ ਤੇ ਸੋਸ਼ਲ ਮੀਡੀਆ ਦੇ ਅੰਦਰ ਪੰਜਾਬ ਦੇ ਅੰਦਰ ਕੁਝ ਲੋਕਾਂ ਨੇ ਇਹਨਾਂ ਗੰਦ ਪਾਇਆ ਮੈਂ ਕਹੂੰਗਾ ਉਹ ਬੰਦੇ ਉਹਨਾਂ ਦੇ ਤੁਸੀਂ ਕਿਉਂ ਨਹੀਂ ਬੰਦ ਕਰਦੇ account ਬੰ ਅਸੁੱਤੀ ਹੋਈ ਹੈ ਪੁਲਿਸ ਇਹ ਸੁਤੀ ਹੋਈ ਹੈ ਸਰਕਾਰ ਕੁਝ ਸਾਡੇ ਪੰਜਾਬ ਦੇ ਲੋਕਾਂ ਨੇ ਵੀ ਸ਼ਰਮ ਲਾ ਛੱਡੀ ਯਾਰ ਮੈਂ ਵੇਖਦਾ ਨੌਜਵਾਨ ਕੁੜੀਆਂ ਨੇ ਯਾਰੀ ਨਾ ਪਾਈ ਜਾਂਦੀਆਂ ਨੇ ਯਾਰ ਕੀ ਰੀਲ ਪਾਉਣ ਦੇ ਨਾਲ ਬੰਦੇ ਦੀ ਫਿਤਰਤ ਜਿਆਦੀ ਅੱਗੇ ਜਾਂਦੀ ਹੈ ਯਾਰ ਕਿੱਥੇ ਤਾਂ ਇੱਕ ਸਟੇਟ ਕੰਪੀਟੀਸ਼ਨ ਕਰਦੀ ਸੀ ਕਿੱਥੇ ਲੋਕਾਂ ਨੇ ਰਾਈਜ਼ ਹੋਣਾ ਅੱਗੇ ਸਟਰਗਲ ਕਰਕੇ ਰਾਈਜ਼ ਹੋਣਾ ਤੇ ਕਿੱਥੇ ਅਸੀਂ ਯਾਰ ਆਪਦੀਆਂ ਧੀਆਂ ਪਣਾ ਦੀਆਂ ਰੀਲਾਂ ਪੈਂਦੀਆਂ ਨੇ ਤੇ ਉਹ ਪਿੱਛੋਂ ਉਹ ਰੀਲਾਂ ਤੇ ਥੋੜੇ ਚਿਰ ਬਾਅਦ ਹੀ ਲੋਕ ਬਕਵਾਸ ਕਰਦੇ ਨੇ ਉਸ ਦੇ ਉੱਪਰ ਯਾਰ ਤੁਸੀਂ ਮੰਨਦੇ ਹੋ ਇਹ ਚੀਜ਼ ਇਫੈਕਟ ਛੱਡਦੀ ਹੈ ਬੱਚੀ ਦੇਖੋ ਇਸ ਦਾ ਇਫੈਕਟ ਬਹੁਤ ਸੋਸਾਇਟੀ ਤੇ ਗਲਤ ਹੋ ਰਿਹਾ ਹੈ ਜਿਆਦਾ ਐਕਟ ਚ ਪ੍ਰੋਵੀਜ਼ਨ ਨਾ ਹੋਵੇ ਪਬਲਿਕ ਨਿਊਸੈਂਸ ਤਾਂ ਹੈ ਕਾਨੂੰਨ ਕੀ ਕਹਿੰਦਾ ਕਾਨੂੰਨ ਕਹਿੰਦਾ ਇਹਨੂੰ ਬੰਦ ਕਰ ਸਕਦੇ ਹੋ ਤੁਸੀਂ ਆਈਡੀ ਸਾਰੀ ਉਹਨਾਂ ਦੀ ਬੰਦ ਕਰ ਸਕਦੇ ਹੋ ਪਤਾ ਜਿੱਥੇ ਪਬਲਿਕ ਨਿਊਸੈਂਸ ਹੈ ਗੰਧ ਪੈ ਰੇ ਸੋਸਾਇਟੀ ਜਿਹਨੂੰ ਬੰਦ ਕਰਨਾ ਸਰਕਾਰ ਦਾ ਫਰਜ ਬਣਦਾ ਇਹ ਥੋੜਾ ਹੁੰਦਾ ਹੁੰਦਾ ਯਾਰ ਕਿ ਤੁਸੀਂ ਇੰਨਾ ਗੰਧ ਬਕਵਾਸ ਕਰੋ ਉੱਤੇ ਬੈਠ ਕੇ ਕਰੋ ਬਕਵਾਸ ਇਨੀ ਜਿਆਦੀ ਕਰਨੀ ਉਦੋਂ ਸਰਕਾਰ ਨੇ ਰੋਕਣਾ ਨਹੀਂ ਬਾਅਦ ਦੇ ਵਿੱਚ ਜਦੋਂ ਕੋਈ ਮਰਡਰ ਹੋ ਜਾਂਦਾ ਹੈ ਬਾਅਦ ਚ ਆਪਾਂ ਲੋਕਾਂ ਨੂੰ ਮਾਰਨ ਤੌਰ ਤੇ ਪੈਨੇ ਆ ਹੁਣ ਮੈਨੂੰ ਲੱਗਦਾ ਕਿ ਹੁੰਦਾ ਫੇਕ ਇਨਕਾਊਂਟਰ ਕਰਨਗੇ ਜੋ ਕਿ ਫੇਕ ਇਨਕਾਊਂਟਰ ਜੇ ਮਸ਼ਹੂਰ ਆ ਪੰਜਾਬ ਪੁਲਿਸ ਇਹਦਾ ਸ਼ੁਰੂ ਤੋਂ ਲੈ ਕੇ حساب ਰਿਹਾ ਹੈ ਕੋਈ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਇਹ ਇਸੇ ਨਿਸ਼ਾਨੇ ਤੇ ਹੀ ਹੁੰਦੀ ਹੈ ਇਹਨਾਂ ਨੇ ਫੀਕ ਇੰਕਾਊਂਟਰ 2 ਸਾਲ ਢਾਈ ਤੇ 3 ਸਾਢੇ 3 ਸਾਲ ਚ ਕੀਤੇ ਬਹੁਤ ਨੇ ਇਹਨੂੰ ਕਿਵੇਂ ਕਹੋਗੇ ਕਿਉਂਕਿ ਇੱਕ ਗੱਲ ਨੌਬਤ ਆਉਣ ਤੱਕ ਸਾਡੀਆਂ ਸਰਕਾਰਾਂ ਦਾ ਬਹੁਤ ਜ਼ਿਆਦਾ ਹੱਥ ਹੈ ਸੋਸਾਇਟੀ ਨੂੰ ਖਰਾਬ ਕਰਨਾ ਬੱਚਿਆਂ ਤੇ ਇਫੈਕਟ ਪੈਣਾ ਇਹਨੂੰ ਬੰਦ ਕਰਨਾ ਚਾਹੀਦਾ ਹੈ ਜੇ ਕਿ ਇਹੋ ਜੀ ਬਲਗਰ ਬਾਦਸ਼ਾਹ ਬੋਲਦਾ ਹੈ ਤੇ ਉਹਦੇ ਉਲਟ ਐਕਸ਼ਨ ਲਾਓ ਜਾਂ ਤੁਹਾਨੂੰ ਪਤਾ ਨਹੀਂ ਜਾਂ ਤੁਹਾਨੂੰ ਲਾਭ ਨਹੀਂ ਤੁਸੀਂ ਨੌਲੇਜ ਨਹੀਂ ਤੁਹਾਨੂੰ ਜੇਕਰ ਇਹ ਚੀਜ਼ਾਂ ਸਾਬਤ ਹੋ ਜਾਂਦੀਆਂ ਮਨਪਾਲ ਸਿੰਘ ਤੇ ਮਨਪਾਲ ਸਿੰਘ ਦੇ ਸਾਥੀਆਂ ਉਤੇ ਤਾਂ ਕਿੰਨਾ ਸਮਾਂ ਜੇਲ੍ਹ ਦੇ ਵਿੱਚ ਉਹਨੂੰ ਰਹਿਣਾ ਪੈ ਸਕਦਾ ਨਹੀਂ ਦੇਖੋ ਪਹਿਲੀ ਗੱਲ ਤਾਂ ਇਹ ਚਲਾਨ ਤਿਕਰਤਾ ਕੋਈ ਗੱਲ ਹੀ ਨਹੀਂ ਕਿਉਂਕਿ ਇਹਨਾਂ ਨੇ ਇੱਕ ਬੜੀ ਚਲਾਕੀ ਖੇਡੀ ਹੈ ਕਿ ਜਿਹੜਾ ਉਹਨੂੰ ਆਈ ਐਫ ਆਈ ਆਰ ਤੋਂ ਬਾਈ ਨੇਮ ਤੇ ਐਫ ਆਈ ਆਰ ਤੇ ਬੰਦਾ ਡੈਂਟੀਫਾਈ ਕਰਾਇਆ ਇਹਨਾਂ ਨੇ ਆਪਦੇ ਜਾਣ ਤੇ ਇਹਨਾਂ ਨੇ ਮਜਬੂਤੀ ਕੀਤੀ ਹੈ ਪਰ ਡਾਊਟ ਇਹ ਕ੍ਰੀਏਟ ਹੁੰਦਾ ਹੈ ਕਿ ਜਿਹੜਾ ਬੰਦਾ ਤੁਹਾਡੇ ਅਗੇਂਸਟ ਬੋਲਦਾ ਜਿਹੜਾ ਤੁਹਾਨੂੰ ਬੰਦ ਕਰਾਉਂਦਾ ਹੈ ਕੁੜੀ ਨੂੰ ਪਤਾ ਹੈ ਕਿ ਮੇਰੇ ਖਿਲਾਫ ਇਹ ਬੰਦਾ ਬੋਲਦਾ ਹੈ ਕਈ ਸਾਲਾਂ ਤੋਂ ਬੋਲ ਰਿਹਾ ਹੈ ਸਾਲ 2 ਸਾਲ ਤੋਂ ਉਸ ਬੰਦ ਉਹ ਬੰਦਾ ਘਰੇ ਕਿਉਂ ਆਊਗਾ ਤੇ ਉਸ ਬੰਦੇ ਨਾਲ ਕੁੜੀ ਜਾਏਗੀ ਕਿਉਂ ਜੇ 9 ਤਰੀਕ ਨੂੰ ਗਈ ਤੇ 12 ਤੱਕ ਇਹ ਪਰਿਵਾਰ ਚੁੱਪ ਕਿਉਂ ਰਿਹਾ ਇਸ ਪਰਿਵਾਰ ਨੇ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਸੋ ਉਹਦੇ ਬ੍ਰਦਰ ਦਾ ਬਿਆਨ ਆਉਣਾ ਕਿ ਸਾਨੂੰ ਕੁਝ ਨਹੀਂ ਪਤਾ ਪੁਲਿਸ ਨੂੰ ਪਤਾ ਹੈ ਇਹ ਗੱਲਾਂ ਨਾ ਸਾਰੀਆਂ ਮੈਨੇ ਰੱਖਦੀਆਂ ਹੁੰਦੀਆਂ ਨੇ ਇਹਨਾਂ ਚੀਜ਼ਾਂ ਦੇ ਵਿੱਚ ਇੱਕ ਇੱਕ ਚਰਚਾ ਅਖਾਰਾ ਸਾਹਿਬ ਇਹ ਵੀ ਚੱਲ ਰਹੀ ਹੈ ਕਿ ਜਿਵੇਂ ਉਸ ਤੋਂ ਬਾਅਦ ਅਮਰਪਾਲ ਮਹਿਰੋਂ ਹੋਰਾਂ ਦੀ ਜਿਹੜੀ ਵੀਡੀਓ ਆਉਂਦੀ ਉਸ ਤੇ ਵਿੱਚ ਉਹਦੇ ਵੱਲ ਚੇਤਾਵਨੀ ਦਿੱਤੀ ਜਾਂਦੀ ਆ ਕਿ ਇਹ ਇੱਥੋਂ ਤੱਕ ਕਿਹਾ ਜਾਂਦਾ ਕਿ ਪਾਰਕਿੰਗ ਇਕੱਲੇ ਬਠਿੰਡੇ ਨਹੀਂ ਪਾਰਕਿੰਗ ਤਾਂ ਉਹ ਪਾਰਕਿੰਗ ਦਾ ਜਿਹੜੀਆਂ ਨੇ ਹੋਰ ਵੀ ਬਹੁਤ ਨੇ ਤਾਂ ਇੱਕ ਸਵਾਲ ਇੱਕ ਤਪਕੇ ਦੇ ਵੱਲੋਂ ਇਹ ਵੀ ਚੁੱਕਿਆ ਜਾ ਰਿਹਾ ਕਿ ਫਿਰ ਇਸ ਤਰ੍ਹਾਂ ਦੇ ਨਾਲ ਮਾਰ ਕੇ ਕਿੰਨੇ ਕੁ ਨੂੰ ਚੁੱਪ ਕਰਵਾਇਆ ਜਾ ਸਕਦਾ ਹੈ ਨਹੀਂ ਮੈਂ ਇਸ ਇਸ਼ੂ ਤੇ ਤਾਂ ਨਹੀਂ ਕੁਝ ਕਹਿ ਸਕਦਾ ਪਰ ਮੈਂ ਇਹਨਾ ਜ਼ਰੂਰ ਕਹੂੰਗਾ ਕਿ ਅਜੇ ਕੋਈ ਵੀ ਇਹ ਗੱਲਾਂ ਅਦਾਲਤ ਚ ਐਡਮਿਸਿਬਲ ਹੈ ਨਹੀਂ ਕਿਉਂਕਿ ਅਦਾਲਤ ਦੇ ਅੰਦਰ ਜੇ ਕਿਸੇ ਨੇ ਕਨਫੈਸ਼ਨ ਕਰਨਾ ਹੈ ਤੇ ਕੋਈ ਸੈਪਰੇਟ ਐਪਲੀਕੇਸ਼ਨ ਲਾਉਣੀ ਹੈ ਕੋਰਟ ਨੇ ਟਾਈਮ ਦੇਣਾ ਹੈ ਉਹਨੂੰ ਕੋਰਟ ਨੇ ਟਾਈਮ ਦੇ ਕੇ ਕਹਿਣਾ ਕਿ ਤੈਨੂੰ ਟਾਈਮ ਦਿੱਤਾ ਤੇਰੀ ਮਰਜ਼ੀ ਹੈ ਜਾਂ ਨਹੀਂ ਅਦਾਲਤ ਇਸ ਚੀਜ਼ ਤੇ ਏਡੀ ਜਲਦੀ ਵਿਸ਼ਵਾਸ ਨਹੀਂ ਕਰਦੀ ਤੇ ਨਾ ਹੀ ਇਹ ਗੱਲਾਂ ਵਿਸ਼ਵਾਸ ਕਰਨਯੋਗ ਹੈ ਨਹੀਂ ਏ ਆਈ ਦੇ ਰਾਈ ਜੋ ਮਰਜੀ ਤੁਸੀਂ ਕਰ ਸਕਦੇ ਹੋ ਜਿੰਦੀ ਮਰਜੀ ਆਵਾਜ਼ ਕਢਾ ਸਕਦੇ ਹੋ ਇਹ ਤੱਕ ਬੇਚੁਕੀ ਗੱਲ ਹੈ ਕਿ ਆਪਾਂ ਕਹਿ ਦਈਏ ਕਿ ਜਿਹਦਾ ਮੂੰਹ ਹਿਲਦਾ ਬੋਲ ਰਿਹਾ ਹੈ ਇਹ ਗੱਲਾਂ ਅਦਾਲਤ 'ਚ ਮੰਨਣ ਯੋਗ ਨਹੀਂ ਕਿ ਅੰਡਰ ਪ੍ਰੈਸ਼ਰ ਆ ਪੁਲਿਸ ਹੈ ਜਾਂ ਪੁਲਿਸ ਕੋ ਸਟਡੀ 'ਚ ਹੈ ਜਾਂ ਬੰਦੇ ਦੀ ਬਾਹਰ ਵੀਡੀਓ ਆਡੀਓ ਕੋਈ ਬਣਾ ਰਿਹਾ ਹੈ ਇਹ ਜਦ ਤੱਕ ਅਦਾਲਤ 'ਚ ਬੰਦੇ ਪੇਸ਼ ਨਹੀਂ ਹੁੰਦੇ ਚਲਾਨ ਪੇਸ਼ ਨਹੀਂ ਹੁੰਦਾ ਅਗਰ ਉਹਨੇ ਇਹ ਕੰਮ ਕੀਤਾ ਹੈ ਤਾਂ ਉਹਦੇ ਕੋਲ ਕੋਰਟ ਅਦਾਲਤ ਟਾਈਮ ਦਿੰਦੀ ਹੈ ਵੀਡੀਓ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਜਿਹੜਾ ਕੌਰ ਸ਼ਬਦ ਉਹਦੇ ਵੱਲੋਂ ਲਾਇਆ ਗਿਆ ਸੀ ਉਹ ਜਾਣਬੁੱਝ ਕੇ ਆਪਣੇ ਸ਼ਬਦ ਨਾਲ ਕੌਰ ਜਿਹੜਾ ਹੈਗਾ ਉਹ ਲਾਇਆ ਗਿਆ ਉਹ ਚੀਜ਼ ਤੇ ਵੀ ਬੜੇ ਇਤਰਾਜ਼ ਬੜੇ ਸਵਾਲ ਖੜੇ ਦੇਖੋ ਐਸ ਵਕਤ ਪੰਜਾਬ ਦੇ ਹਿੰਦੁਸਤਾਨ ਦੇ ਵਿੱਚ ਇੱਕੋ ਹੀ ਚੀਜ਼ ਲੱਗੀ ਹੋਈ ਹੈ ਸਿੱਖ ਕੌਮ ਤੇ ਹਮਲੇ ਕਰਨੇ ਇਹ ਹਮਲਾ ਹੁੰਦਾ ਇਹਨੂੰ ਹਮਲੇ ਰੋਸੀ ਹਮਲੇ ਹਮਲਾ ਸਮਝ ਨਹੀਂ ਰਿਹਾ ਜਦੋਂ ਇੱਕ ਕੌਰ ਲਬਜ ਲਿਖਿਆ ਗਿਆ ਤਾਂ ਵਰਡ ਦੇ ਵਿੱਚ ਇਹ ਸਾਬਤ ਕਰਨਾ ਹੈ ਕਿ ਸਿੱਖਾਂ ਦੀਆਂ ਕੁੜੀਆਂ ਇਹੋ ਜੀਆਂ ਨੇ ਵਹਿਦਾ ਸ਼ਰਮਸੀ ਲਾਈ ਹੋਈ ਕਾਫੀ ਲੋਕਾਂ ਨੇ ਸਾਡੇ ਚ ਪਰ ਇਹਨੂੰ ਪ੍ਰਮੋਟ ਕਰਨਾ ਨਾਲ ਲੈ ਕੇ ਪਿੱਛੇ ਜੇ ਵੀ ਸਿੱਖਾਂ ਪੱਗਾ ਬਣ ਕੇ ਬਾਹਰ ਜਿਵੇਂ ਇਹ ਬੰਦੇ ਸ਼ਿਵਸੈਨ ਵਾਲੇ ਫੜੇ ਗਏ ਸੀ ਗੁਰਦੁਆਰਾ 'ਚ ਹਮਲੇ ਕਰਨੇ ਖਾਲਸਤਾਨ ਦੇ ਨਾਂ ਲਿਖਣੇ ਨਾ ਸਿੱਖਾਂ ਦੇ ਲਾਉਣੇ ਬਠਿੰਡੇ ਹੀ ਹੋਇਆ ਨਾ ਜੀ ਕੀ ਖਾਲਸਤਾਨ ਦਾ ਕੰਨ ਤੇ ਨਾਂ ਲਿਖਿਆ ਗਿਆ ਤੇ ਉਹਨਾਂ ਦੇ ਇੱਕ ਸ਼ਿਵਸੈਨ ਵਾਲੇ ਹੀ ਬੋਲਿਆ ਕਿ ਫਲਾਣੇ ਦੇ ਕਹਿੰਦੇ ਮੈਂ ਲਿਖਿਆ ਇਹਨਾਂ ਨੂੰ ਤੁਸੀਂ ਕਿਵੇਂ ਕਹੋਗੇ ਇਹਨਾਂ ਦੀ ਸੋਚ ਸਾਡੇ ਪ੍ਰਤੀ ਕਿੰਨੀ ਗੰਦੀ ਹੈ ਆ ਮੁਖਸਰ ਵੇਖ ਲਓ ਤੁਸੀਂ ਸ਼ਰਿਆਂ ਮ ਉਹਨਾਂ ਨੂੰ ਕੁੱਟਿਆ 1980 78 81 ਵਾਲਾ ਟਾਈਮ ਹੈ ਕਿਉਂਕਿ ਹਿੰਦੁਸਤਾਨ ਦੀ ਹਕੂਮਤ ਕਿਤੇ ਵੀ ਨਹੀਂ ਚਾਹੁੰਦੀ ਕਿ ਸਿੱਖ ਜਿਹੜੇ ਆ ਉਹ ਉਹਨਾਂ ਨੂੰ ਅਸੀਂ ਬਖਸ਼ ਲਈਏ ਹਿੰਦੁਸਤਾਨ ਦੀ ਹਕੂਮਤ ਦਾ ਇੱਕੋ ਹੀ ਜੋਰ ਹੈ ਕਿਸ ਤਰੀਕੇ ਨਾਲ ਸਿੱਖਾਂ ਤੇ ਕਿਸੇ ਨਾ ਕਿਸੇ ਸਾਈਡ ਤੋਂ ਕੋਈ ਨਾ ਕੋਈ ਹਮਲਾ ਹੁੰਦਾ ਹੀ ਰਹੇ ਤਾਂ ਇਹ ਇੱਕ ਜਾਣਬੁੱਝ ਕੇ ਹੈ ਮੈਂ ਤਾਂ ਪਹਿਲਾਂ ਵੀ ਕਹਿਣਾ ਕਿ ਪ੍ਰਵਾਸੀਆਂ ਨੂੰ ਪੰਜਾਬ ਚ ਲਿਆ ਕੇ ਤੁਸੀਂ ਪੀਆਰ ਕਰਕੇ ਬੇੜਾ ਗਰ ਕਰਕੇ ਰੱਖਤਾ ਸਾਡਾ ਤੁਸੀਂ ਇਹ ਹੀ ਇਹ ਹੀ ਰਿਜ਼ਲਟ ਆਉਣਾ ਜਿਹੜਾ ਮੈਂ ਬਹੁਤ ਚਿਰ ਦਾ ਕਹਿ ਰਿਹਾ ਇਹਨਾਂ ਨੂੰ ਪੀਆਰ ਨਾ ਕਰੋ ਇਹਨਾਂ ਦਾ ਕਲਚਰ ਹੋਰ ਹੈ ਸਾਡਾ ਕਲਚਰ ਡਿਫਰੈਂਟ ਹੈ ਸਾਡੇ ਕਲਚਰ ਦੀ ਤਹਿਸ ਨਹਿਸ ਕਰਕੇ ਰੱਖਤਾ ਇਹਨਾਂ ਲੋਕਾਂ ਨੇ ਇਹ ਇੱਥੇ ਆਉਂਦੇ ਨੇ ਕਮਾਈ ਕਰਨ ਆਪਦਾ ਵਾਪਸ ਜਾਣ ਜਦੋਂ ਅਸੀਂ ਨਹੀਂ ਬਾਹਰ रह ਸਕਦੇ ਇਹ ਸਾਡੀ ਸਟੇਟ 'ਚ ਪੀਆਰ ਕਿਉਂ ਹੁੰਦੇ ਨੇ ਪਰ ਇਹ ਪੁੱਛੋ ਜਾ ਕੇ ਆਪਦੇ 2016 ਚਾਹਦੇ ਆਕਾਲੀਆਂ ਪੁੱਛੋ ਇਹਨਾਂ ਕਾਂਗਰਸੀਆਂ ਪੁੱਛੋ ਇਹਨਾਂ ਆਮ ਆਦਮੀ ਪਾਰਟੀਆਂ ਨੂੰ ਇਹਨਾਂ ਨੂੰ ਸਿਰਫ ਇੱਕ ਸਤਾ ਦੀ ਭੁੱਖ ਹੈ ਕੱਖ ਵੀ ਨਹੀਂ ਸਾਰਾ ਪੰਜਾਬ ਉਜੜ ਜੇ ਜੋ ਮਰਜੀ ਹੋ ਜੇ ਪਰ ਇਹਨਾਂ ਨੂੰ ਸਤਾ ਦੀ ਭੁੱਖ ਹੈ ਬੋਲੋ ਨਾ ਇਹਦੇ ਉਲਟ ਕਿ ਪ੍ਰਵਾਸੀ ਕਿਉਂ ਪੰਜਾਬ ਤੋਂ ਬਾਹਰੇ ਇਹਨਾਂ ਨੂੰ ਕਹ ਬੋਲੋ ਇੱਕ ਕਲਬ ਚ ਸੋ ਗੰਧ ਪਾਉਣ ਵਾਲੇ ਇਹ ਤਿੰਨ ਚਾਰ ਪਾਰਟੀਆਂ ਨੇ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਏਗਾ ਪਰ 2027 ਦੇ ਵਿੱਚ ਆਪਾਂ ਠੱਲ ਪਾਵਾਂਗੇ ਇਹਨਾਂ ਨੂੰ ਪਾਵਾਂਗੇ ਪੰਜਾਬ ਦੀ ਨਵੀਂ ਪਾਰਟੀ ਜਿਹੜੀ ਆਈ ਹੈ ਅਸੀਂ ਤਾਂ ਇਸ ਦੇ ਉਲਟ ਚੱਲਾਂਗੇ ਕਿ ਅਸੀਂ ਪ੍ਰਵਾਸੀ ਪੀਆਰ ਨਹੀਂ ਹੋਂਦ ਤੇ ਨੇ ਪੰਜਾਬ ਦੇ ਅੰਦਰ ਆਹ ਗੰਦ ਨੂੰ ਰੋਕਣਾ ਪੰਜਾਬ ਦੇ ਅੰਦਰ ਅਸੀਂ ਆਹ ਥੋੜਾ ਕੀ ਧੀਆਂ ਪਣਾ ਦੀ ਤਹਿਸ ਨਹਿਸ ਕਰਕੇ ਰੱਖਤੀ ਜੋ ਜਨਾਨੀਓ ਯਾਰੋ ਸ਼ਰੇਆਮ ਇੱਕ ਵੀਡੀਓ ਦੇ ਉੱਪਰ ਕੱਪੜੇ ਲਾਹ ਲਾ ਕੇ ਕੀ ਕੀ ਦਿਖਾ ਰਹੇ ਹੋ ਤੁਸੀਂ ਯਾਰ ਪੰਜਾਬ ਸਿਰ ਤੇ ਚੁੰਨੀ ਦਿੰਦਾ ਸੀ ਪੰਜਾਬ ਸਿਰ ਤੋਂ ਚੁੰਨੀ ਨਹੀਂ ਸੀ ਲਾਉਂਦਾ ਪੰਜਾਬ ਇੱਜ਼ਤ ਦੀ ਗੱਲ ਕਰਦਾ ਸੀ ਪੰਜਾਬ ਇਹੋ ਜਿਹੇ ਕੁੱਤੇ ਕੰਮ ਨਹੀਂ ਸੀ ਕਰਦਾ ਪੰਜਾਬ ਦੇ ਅੰਦਰ ਚਾਹੇ ਮੁਸਲਮਾਨ ਚਾਹੇ ਹਿੰਦੂ ਚਾਹੇ ਸਿੱਖ ਜਿਹੜੇ ਸਦੀਆਂ ਤੋਂ ਪੰਜਾਬ 'ਚ ਰਹੇ ਰਹੇ ਨੇ ਉਹ ਪੰਜਾਬ ਆਪ ਦਾ ਸਿਰ ਨੂੰ ਕੱਜਣਾ ਜਾਣਦੇ ਨੇ ਉਹ ਦੂਜੇ ਦੀ ਧੀ ਦੀ ਇੱਜ਼ਤ ਬਚਾਉਣ ਵਾਲੇ ਸੀ ਹੁਣ ਪੰਜਾਬ 'ਚ ਕੀ ਐ ਇਸ ਵਕਤ ਜਿਹੜੀ ਕੁੜੀ ਦਾ ਜੀ ਕਰਦਾ ਕਪੜੇ ਲਾ ਕੇ ਪਾਸੇ ਰੱਖ ਲੈਂਦੀ ਯਾਰ ਇਹ ਕੋਈ ਇੱਜ਼ਤ ਵਾਲੀ ਗੱਲ ਜਦੋਂ ਤੋਂ ਅਮਰਪਾਲ ਮੈਰੋਂ ਹੋਰਾਂ ਦੀ ਵੀਡੀਓ ਆਉਂਦੀ ਉਹਦੇ ਵਿੱਚ ਚੇਤਾਵਨੀ ਦਿੱਤੀ ਜਾਂਦੀ ਉਸ ਤੋਂ ਬਾਅਦ ਕਈ ਮੁਆਫੀਆਂ ਜਿਹੜੀਆਂ ਸਾਹਮਣੇ ਆਈਆਂ ਤਾਂ ਕੀ ਲੱਗਿਆ ਕਿ ਪਹਿਲਾਂ ਸਮਝ ਨਹੀਂ ਆ ਜਦੋਂ ਸਮਝਾਇਆ ਗਿਆ ਉਦੋਂ ਸਮਝ ਨਹੀਂ ਜਦ ਇੱਕ ਐਸਾ ਕੁਝ ਹੋਇਆ ਤਾਂ ਉਸ ਤੋਂ ਬਾਅਦ ਫਿਰ ਮੁਆਫੀਆਂ ਆਉਣ ਲੱਗੀਆਂ ਕਈ ਵਾਰ ਨਾ ਅਸੀਂ ਲੋਕ ਛਤਰ ਦੇ ਵੀ ਯਾਰ ਅਸੀਂ ਲੋਕ ਕਿਸੇ ਚੀਜ਼ ਨੂੰ ਨਹੀਂ ਸਮਝਦੇ ਫੌਰ ਐਗਜ਼ਾਮਪਲ ਇੱਥੇ ਰੀ ਚੰਡੀਗੜ੍ਹ ਵਰਦਾ ਹੀ ਅਸੀਂ ਲਾ ਅਡਾਪਟ ਕਰ ਲਏ ਨੇ ਕਾਰਨ ਕੀ ਉੱਥੇ ਲਿਆਜ ਨਹੀਂ ਹੋਣਾ ਸੋ ਇਹ ਕਿਤੇ ਨਾ ਕਿਤੇ ਜਾ ਕੇ ਦੇਖੋਗੇ ਤਾਂ ਸਾਡੇ ਲੋਕ ਜਿਹੜੇ ਨੇ ਨਾ ਐਨੀ ਜਲਦੀ ਸਿੱਖਣ ਵਾਲੇ ਵੀ ਨਹੀਂ ਫਿਰ ਤੁਸੀਂ ਨਿੱਕੇ ਨਿੱਕੇ ਬੱਚਿਆਂ ਦਾ ਕਿਉਂ ਬੇੜਾਗਰ ਕਰਦੇ ਹੁਣ ਘਰ 'ਚ ਮੋਬਾਈਲ ਪਿਆ 10 ਤੋਂ 15 ਸਾਲ ਦਾ ਬੱਚਾ ਚਾਹੇ ਮੁੰਡਾ ਜਾਂ ਕੁੜੀ ਹੈ ਉਹ ਜਦੋਂ ਇਹ ਵੇਖੇਗਾ ਤਾਂ ਕਰੂਗਾ ਮੈਂ ਵੀ ਇਹ ਕੰਮ ਕਰਾਂ ਕਿਸੇ ਸੋਸਾਇਟੀ ਦਾ ਬੇੜਾ ਘਰ ਕੇ ਕਰਨਾ ਹੈ ਪਰ 10 ਸਾਲ ਤੋਂ ਲੈ ਕੇ 16-17 ਸਾਲ ਦੀ ਉਮਰ ਦੇ ਵਿੱਚ ਬੱਚਾ ਡਿਵੈਲਪ ਹੁੰਦਾ ਨੂੰ ਜੋ ਤੁਸੀਂ ਗੰਦ ਵਿਖਾਓਗੇ ਉਹ ਬਹੁਤ ਜਲਦੀ ਅਡਾਪਟ ਕਰੂਗਾ। ਅਸੀਂ ਕਿੱਧਰ ਜਾ ਰਹੇ ਹਾਂ? ਫਿਰ ਤਾਂ ਜੇ ਲੋੜ ਹੀ ਨਹੀਂ ਜੇ ਜੇ ਤੁਸੀਂ ਕੁਝ ਲੋਕ ਕਹਿੰਦੇ ਨੇ ਇਫੈਕਟ ਨਹੀਂ ਪੈਂਦਾ ਤੇ ਫਿਰ ਕਥਾ ਦਾ ਇਫੈਕਟ ਕਿਉਂ ਪੈਂਦਾ? ਅਸੀਂ ਕਥਾ ਸੁਣਦੇ ਹੁੰਦੇ ਰ ਸਾਡਾ ਇਫੈਕਟ ਪੈਂਦਾ ਚੰਗੇ ਕੰਮ ਦੇ। ਪਰ ਜਦੋਂ 10 ਤੋਂ 17 ਸਾਲ ਦਾ ਬੱਚਾ ਇਹ ਵੇਖੇਗਾ ਉਹਦਾ ਪੱਠਾ ਬਹਿ ਜਾਣਾ। ਸੋ ਇਹਨੂੰ ਰੋਕਣ ਦੇ ਲਈ ਐਕਚੁਅਲੀ ਤਾਂ ਗਵਰਨਮੈਂਟ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਦੇ ਅਕਾਊਂਟ ਬੰਦ ਕਰਨੇ ਚਾਹੀਦੇ ਨੇ ਪੁਲਿਸ ਨੂੰ ਪਰਚੇ ਦਰਜ ਕਰਨੇ ਚਾਹੀਦੇ ਨੇ ਐਕਸ਼ਨ ਲੈਣਾ ਚਾਹੀਦਾ ਪਰ ਓਏ ਉਦੋਂ ਐਕਸ਼ਨ ਲੈਣਾ ਹੈ ਜਦੋਂ ਕਿ ਉਹਨੂੰ ਚੁੱਪ ਬੰਦਾ ਆਪਦੇ ਹਿਸਾਬ ਨਾਲ ਕਰਾਉਂਦਾ ਹੁਣ ਪਤਾ ਨਹੀਂ ਕਿੰਨੇ ਕੀਤਾ ਕਿੰਨੇ ਨਹੀਂ ਕੀਤਾ ਕਿਉਂਕਿ ਐਸੋ ਜੀ ਲੇਡੀ ਦੇ ਹਜ਼ਾਰਾਂ ਦੁਸ਼ਮਣ ਵੀ ਹੁੰਦੇ ਨੇ ਅਸੀਂ ਕਿਵੇਂ ਕਵਾਂਗੇ ਕਿ ਕਿਹਨੇ ਕੀਤਾ ਇਹ ਤਾਂ ਹੁਣ ਪੁਲਿਸ ਕਾਰਵਾਈਏ ਪੁਲਿਸ ਦਾ ਤੁਹਾਨੂੰ ਬਠਿੰਡੇ ਪੁਲਿਸ ਦਾ ਖਾਸ ਕਰਕੇ ਪਤਾ ਇਸ ਵਕਤ ਬਠਿੰਡਾ ਪੁਲਿਸ ਦੇ ਵਿੱਚ ਜੋ ਹੋ ਰਿਹਾ ਹੈ ਇਹਨਾਂ ਥਾਣਿਆਂ 'ਚ ਮਰਡਰ ਕੀਤੇ ਬੰਦੇ ਨਹੀਂ ਫੜਨੇ ਬਾਹਰਲੇ ਮਰਡਰ ਮੈਂਟ ਚ ਕਲੀਅਰ ਕਰ ਲੈਂਦੇ ਨੇ ਸੋ ਇਹਨਾਂ ਤੇ ਡਾਊਟ ਹੈ ਸੋ ਮੈਂ ਕਹੂੰਗਾ ਕਿ ਜੋ ਹੋਇਆ ਹੈ ਪੰਜਾਬ ਦੇ ਅੰਦਰ ਹੋ ਰਿਹਾ ਹੈ ਉਹ ਬਹੁਤ ਗਲਤ ਹੋ ਰਿਹਾ ਹੈ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਇਹਨਾਂ ਲੋਕਾਂ ਨੂੰ ਜਿਹੜੇ ਵੀਡੀਓ ਗੰਦ ਪਾ ਰਹੇ ਨੇ ਗੰਦੇ ਗਾਣੇ ਗੰਦੀ ਬਕਵਾਸ ਕਰ ਰਹੇ ਨੇ ਕਿਸੇ ਰਿਸ਼ਤੇ ਦੇ ਅੰਦਰ ਪੰਜਾਬ 'ਚ ਇਸ ਤਰ੍ਹਾਂ ਦੇ ਰਿਸ਼ਤੇ ਨਹੀਂ ਸੀ ਹੁੰਦੇ ਦੇਖੋ ਤੁਸੀਂ ਪੰਜਾਬ ਦੇ ਅੰਦਰ ਗੋਇੰਦਵਾਲ ਸਾਹਿਬ ਕੋਲ 2200 ਲੜਕੀ ਨੂੰ ਸਰਦਾਰ ਜਸਾ ਸਿੰਘ ਆਲੂਵਾਲੀਆ ਉੱਥੋਂ ਉਹਨਾਂ ਨੂੰ ਛਡਾ ਕੇ ਅਫਗਾਨ ਤੋਂ ਘਰਾਂ ਚ ਭੇਜਦੇ ਨੇ ਨਵਾਬ ਦੀ ਘਰ ਵਾਲੀ ਐ ਜੰਮੂ ਦੇ ਨਵਾਬ ਦੀ ਉਹਦਾ ਘਰ ਵਾਲਾ ਭਜਾਇਆ ਜਾਂਦਾ ਲੜਾਈ ਦੇ ਅੰਦਰ ਬੜੀ ਬੁਰੀ ਤਰ੍ਹਾਂ ਹਾਰਦਾ ਸਰਦਾਰ ਜਸਾ ਸਿੰਘ ਆਲੂਵਾਲੀਆ ਤਾਂ ਉਹ ਕੰਬਦੀ ਐ ਡਰਦੀ ਐ ਤੇ ਸਰਦਾਰ ਜਸਾ ਸਿੰਘ ਆਲੂਵਾਲੀਆ ਨੇ ਨਹੀਂ ਤੂੰ ਪੰਜਾਬ ਦੀ ਧੀ ਐ ਜਾਣਾ ਕਿੱਥੇ ਆਉਂਦੀ ਮੈਂ ਜੰਮੂ ਜਾਣਾ ਜੰਮੂ ਛੱਡ ਕੇ ਆਏ ਨੇ ਆ ਅਸੀਂ ਸਾਡਾ ਪੰਜਾਬ ਆਸੀਂ ਸਾਡੇ ਪੰਜਾਬ ਦੀ ਫਿਤਰਤ ਆਸੀਂ ਸਾਡੇ ਪੰਜਾਬ ਦੀ ਸੋਚ ਆ ਥੋੜਾ ਸੀ ਕਿ ਅਸੀਂ ਕਪੜੇ ਲਾ ਕੇ ਤੇ ਕੌਰ ਨਾ ਲਿਖ ਲਿਆ ਤੇ ਗੰਦ ਪਾ ਕੇ ਰੱਖਤਾ ਕਿ ਇਹਨਾਂ ਤੇ ਕਾਰਵਾਈ ਨਹੀਂ ਹੋ ਜੂਗੀ ਤੁਹਾਡਾ ਧਰਮ ਕਿਹੜਾ ਤੁਸੀਂ ਫਰੋਡ ਕਰ ਰਹੇ ਹੋ ਤੁਸੀਂ ਮੈਂ ਹੋਰ ਧਰਮ ਨੂੰ ਬਿਲੋਂਗ ਕਰਦਾ ਮੈਂ ਦੂਜੇ ਧਰਮ ਦਾ ਨਾਮ ਲੈ ਕੇ ਉੱਤੇ ਗਲਤ ਕਰ ਰਿਹਾ ਤੇ ਕਾਰਵਾਈ ਤਾਂ ਬਣਦੀ ਹੈ ਤੁਸੀਂ ਲੋਕਾਂ ਨੂੰ ਕਿਉਂ ਗਮਰਾਹ ਕਰ ਰਹੇ ਹੋ ਇਹਦਾ ਇਟ ਮੀਨ ਠਗੀਆਂ ਵੀ ਮਾਰ ਗਿਆ ਹੋਣ ਗਿਆ ਪੰਜਾਬ ਦੇ ਵਿੱਚ ਆਪ ਦਾ ਗਲਤ ਨਾਂ ਦੱਸ ਕੇ ਗਲਤ ਆਈਡੈਂਟੀਫਿਕੇਸ਼ਨ ਦੱਸ ਕੇ ਪੰਜਾਬ 'ਈ ਠਗੀਆਂ ਮਾਰੀਆਂ ਹੋਣਗੀਆਂ ਉਸ ਵਕਤ ਪੁਲਿਸ ਨੂੰ ਪਤਾ ਨਹੀਂ ਸੀ ਇਹਨਾਂ ਨੂੰ ਇਹ ਤਾਂ ਪਤਾ ਹੈ ਕਿ ਕਿਹੜਾ ਸਿੱਖ ਕਿਹੜੇ ਰੰਗ ਦਾ ਦਮਾਲਾ ਬੰਨਦਾ ਪੰਜਾਬ ਪੁਲਿਸ ਨੂੰ ਸਾਰਾ ਪਤਾ ਹੈ ਇੱਥੋਂ ਤੱਕਰ ਪਤਾ ਕਿ ਕਿਹੜੀ ਨੁਕਰ ਦੇ ਵਿੱਚ ਕਿਹੜਾ ਸਿੱਖ ਪੰਜਾਬ ਲਈ ਬੋਲ ਰਿਹਾ ਹੈ ਪਰ ਇਹ ਨਹੀਂ ਪਤਾ ਕਿ ਸਿੱਖਾਂ ਦਾ ਨਾਂ ਲੈ ਕੇ ਆਪ ਦੀ ਆਈਡੈਂਟੀਫਿਕੇਸ਼ਨ ਜਿਹੜੀ ਗਲਤ ਦੱਸ ਕੇ ਇਹ ਲੋਕ ਫਰਾਡ ਕਰ ਰਹੇ ਨੇ ਪੰਜਾਬ ਦੇ ਅੰਦਰ ਉਹਨਾਂ ਦੇ ਖਿਲਾਫ ਕਾਰਵਾਈ ਕਰ ਗਈ ਸੀ ਕਿਉਂ ਨਹੀਂ ਕਰਦੇ ਕਾਰਵਾਈ ਇਹ ਇਟ ਮੀਨਸ ਇਹ ਗੱਲ ਆਪ ਵਧਾਉਂਦੇ ਨੇ ਇਹਦਾ ਮਤਲਬ ਇਹ ਵੀ ਕੋਈ ਪਤਾ ਨਹੀਂ ਕਿ ਮਰਡਰ ਕਰਾਇਆ ਕਿੰਨੇ ਹੋਵੇ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ ਸੋ ਅਜੇ ਇਹ ਡਾਊਟ ਹੈ ਬਹੁਤ ਵੱਡੀ ਲਹਨਤ ਹੈ ਸਟੇਟ ਨੂੰ ਲਹਨਤ ਹੈ ਇਹੋ ਜੀ ਨੂੰ ਇਹੋ ਜੀ ਸਰਕਾਰ ਤੇ ਲਹਨਤ ਹੈ ਇਹੋ ਜਿਹਾ ਪੁਲਿਸ ਪ੍ਰਸ਼ਾਸਨ ਨੂੰ ਮੈਂ ਕਹੂੰਗਾ ਕਿ ਮਾੜੀ ਗੱਲ ਹੈ ਲਹਨਤ ਵਾਲੀ ਗੱਲ ਹੈ ਇਹਨਾਂ ਲਈ ਵੀ ਕਿ ਤੁਸੀਂ ਜਦੋਂ ਮੁੱਢ ਵੱਜਦਾ ਹੈ ਉਦੋਂ ਤੁਸੀਂ ਐਕਸ਼ਨ ਕਿਉਂ ਨਹੀਂ ਲੈਂਦੇ ਜਦੋਂ ਕਤਲ ਹੋ ਜਾਂਦਾ ਹੈ ਫਿਰ ਤੁਸੀਂ ਫੇਕ ਇਨਕਾਊਂਟਰ ਕਰਨ ਤਰ ਪੈਨੇ ਸੋ ਮੈਨੂੰ ਡਰ ਹੈ ਇਸ ਗੱਲ ਦਾ ਕਿ ਇਹ ਅਮਰਤਪਾਲ ਮਹਿਰੋ ਦਾ ਵੀ ਕਿਤੇ ਇਨਕਾਊਂਟਰ ਨਾ ਹੋ ਜਾ ਸਰ ਚਰਚਾ ਸੋਸ਼ਲ ਮੀਡੀਆ ਤੇ ਹੋਰ ਵੀ ਛਿੜੀ ਆ ਕਈ ਨਿਊਜ਼ ਚੈਨਲਾਂ ਦੇ ਵੱਲੋਂ ਵੀ ਦਿਖਾਇਆ ਗਿਆ ਕਿ ਇਹਨਾਂ ਸਾਥੀਆਂ ਦੇ ਵੱਲੋਂ ਪਹਿਲਾਂ ਜਿਹੜਾ ਹੈਗਾ ਉਸ ਦਾ ਰੇਪ ਕੀਤਾ ਗਿਆ ਰੇਪ ਤੋਂ ਬਾਅਦ ਉਸ ਦਾ ਜਿਹੜਾ ਮਰਡਰ ਕੀਤਾ ਗਿਆ ਦੋ ਤਿੰਨ ਬੰਦੇ ਪੰਜਾਬ ਚ ਇਹੋ ਜੇ ਨੇ ਜਿਹੜੇ ਸਰਕਾਰ ਦੇ ਪਾਲੇ ਹੋਏ ਬੰਦੇ ਨੇ ਜਿਨ੍ਹਾਂ ਨੇ ਹਮੇਸ਼ਾ ਬਕਵਾਸ ਹੀ ਕਰਨੇ ਉਹਨਾਂ ਨਾਲੋਂ ਤਾਂ ਮੇਰੇ ਦੇਖਣ ਜਾਨਵਰ ਵੀ ਬੈਟਰ ਹੈ ਕੁੱਤਾ ਵੀ ਉਹਨਾਂ ਨਾਲੋਂ ਬੈਟਰ ਹੈ ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਉਹ ਡਾਕਟਰ ਉਹ ਆਪ ਨੇ ਕੋਈ ਡਾਕਟਰ ਦਾ ਆਪੀਨੀਅਨ ਆ ਗਿਆ ਉਸ ਦੇ ਵਿੱਚ ਕੋਈ ਮੈਡੀਕਲ ਡੀਐਨਏ ਦੀ ਰਿਪੋਰਟ ਆ ਗਈ ਹੈ ਯਾਰ ਰੇਪ ਹੋਇਆ ਗੱਲਾਂ ਕੈਮਰੇ ਤੇ ਕਰਨ ਵਾਲੀਆਂ ਨਹੀਂ ਫਿਜ਼ੀਕਲ ਰਿਲੇਸ਼ਨ ਕਿਸੇ ਨੇ ਕਦੋਂ ਬਣਾਏ ਕਿਸ ਨੇ ਬਣਾਏ ਹੁੰਦੇ ਅਸੀਂ ਕਿਵੇਂ ਡਿਸਕਲੋਜ਼ ਕਰਾਂਗੇ ਉਹ ਡੀਐਨਏ ਦੀ ਰਿਪੋਰਟ ਆਉਂਦੀ ਆ ਡੀਐਨਏ ਦੀ ਰਿਪੋਰਟ ਤੋਂ ਬਾਅਦ ਪਤਾ ਲੱਗਦਾ ਹੈ ਰੇਪ ਹੋਇਆ ਜਾਂ ਨਹੀਂ ਹੋਇਆ ਇਹ ਅਸੀਂ ਬੈਠੇ ਹੀ ਘਰੇ ਬਕਵਾਸ ਕੀਤੀ ਜੈਨਾ ਬਿੜਾ ਗੱਲ ਤੋਂ ਕਿ ਇੱਕ ਨਿਊਜ਼ ਲਾਉਣੀ ਹੈ ਕਿ ਸਿੱਖ ਅਮਰਤ ਧਾਰੀ ਬੰਦਿਆਂ ਨੇ ਨਿਆਂਗ ਸਿੰਘਾਂ ਨੇ ਰੇਪ ਕੀਤਾ ਹੁਣ ਕਾਰਨ ਕੀ ਹੈ ਸਾਰੀ ਕੌਮ ਤੇ ਲਾਣਤ ਪਾਉਣੀ ਵਰਲਡ ਲੈਵਲ ਤੇ ਮੈਸੇਜ ਦੇਣਾ ਇਹ ਸਾਡੀ ਗੌ ਕੌਮ ਦੇ ਜਿਹੜੇ ਖੱਛ ਬੰਦੇ ਬੈਠੇ ਨੇ ਪੰਜਾਬ ਦੇ ਅੰਦਰ ਯਾਰ ਤੁਹਾਨੂੰ ਲਾ ਬਾਰੇ ਕੌਡੀ ਨਹੀਂ ਪਤਾ ਤੁਹਾਨੂੰ ABC ਨਹੀਂ ਪਤਾ ਪੰਜਾਬ ਦੇ ਜੋ ਇੱਥੇ ਅਦਾਲਤਾਂ ਦੇ ਬਾਰੇ ਹੈ ਤੇ ਤੁਸੀਂ ਬੋਲੀ ਜਾ ਰਹੇ ਬੈਠੇ ਬਿਨਾਂ ਗੱਲ ਤੋਂ ਬਕਵਾਸ ਕੀਤੀ ਜਾ ਰਹੇ ਤੁਸੀਂ ਯਾਰ ਤੁਹਾਨੂੰ ਪਤਾ ਹੈ ਕਿ ਇਹਨੇ ਚ ਮੈਡੀਕਲ ਹੋਣਾ ਹੈ ਫਿਰ ਡੀਐਨਏ ਦੀ ਰਿਪੋਰਟ ਜਾਣੀ ਹੈ ਫਿਰ ਉਹ ਦੋ ਤਿੰਨ ਮਹੀਨਿਆਂ ਦੇ ਬਾਅਦ ਉਹਦੀ ਰਿਪੋਰਟ ਆਉਣੀ ਹੈ ਤੇ ਤੁਸੀਂ ਬਿਨਾਂ ਗੱਲ ਤੋਂ ਕਹੀ ਜਾ ਰਹੇ ਡਿਸਕਲੋਜ਼ ਕੀਤੀ ਜਾ ਰਹੇ ਜਦ ਕਿ ਉਹਨਾਂ ਨੂੰ ਲੜਕਾ ਰਣਜੋਤ ਭੁੱਲਰ ਮਿਲ ਕੇ ਆਇਆ ਗੱਲ ਪੁੱਛੀ ਹੈ ਉਹ ਕਹਿੰਦੇ ਪੋਸੀਬਲ ਹੀ ਨਹੀਂ ਇਹ ਗੱਲ ਹੈ ਹੀ ਨਹੀਂ ਸਾਡਾ ਰਿਲੇਸ਼ਨ ਹੀ ਕੋਈ ਨਹੀਂ ਉਸ ਨਾਲ ਕਿਉਂਕਿ ਇਹਨੂੰ ਤੁਸੀਂ ਛੁਟਲਾ ਨਹੀਂ ਸਕਦੇ ਹੁਣ ਡੀਐਨਏ ਦੀ ਰਿਪੋਰਟ ਜੇ ਆਉਂਦੀ ਹੈ ਨਾ ਤੇ ਜਿਹੜਾ ਉਹ ਕੋਈ ਵੀ ਉਹਦੇ ਰਿਲੇਸ਼ਨ ਹੈ ਫਿਜ਼ੀਕਲ ਰਿਲੇਸ਼ਨ ਹੈ ਹੁਣ ਤੁਸੀਂ ਉਸ ਚੀਜ਼ ਤੋਂ ਡਨਾਈ ਨਹੀਂ ਕਰ ਸਕਦੇ ਪਰ ਸਾਡੇ ਪੰਜਾਬ ਦੇ ਸੂ ਜਵਾਨ ਨੇ ਦੋ ਤਿੰਨ ਬੰਦੇ ਬਕਵਾਸ ਕਰਨ ਵਾਲੇ ਪੰਜਾਬ ਦੇ ਅੰਦਰ ਉਹਨਾਂ ਨੇ ਤਾਂ ਸਿੱਖਾਂ ਨੂੰ ਪੰਡਣਾ ਹੀ ਪੰਡਣਾ ਹੈ ਉਹਨਾਂ ਨੂੰ ਇਹ ਪ੍ਰੋਬਲਮ ਹੈ ਕਿ ਸਿੱਖਾਂ ਦੇ ਪ੍ਰਤੀ ਇਹ ਗੱਲ ਬੜੀ ਵਾਜਬ ਹੈ ਕਿ ਇਹ ਕਿਸੇ ਦੀ ਧੀ ਪੈਣ ਦੀ ਇੱਜ਼ਤ ਨਹੀਂ ਲੁੱਟਦੇ ਪਰ ਉਹ ਸਿੱਖ ਚਿਹਰੇ ਨਹੀਂ ਉਹ ਸਰਕਾਰ ਦੇ ਪਾਲੇ ਹੋਏ ਪਾਲਤੂ ਨੇ ਸੋ ਇਹੋ ਜਿਹੇ ਬੰਦਿਆਂ ਦਾ ਵਿਸ਼ਵਾਸ ਕਰਨਾ ਸਿਰੇ ਦੀ ਬੇਵਕੂਫੀ ਹੈ ਜਿਹੜੇ ਬੰਦਿਆਂ ਨੂੰ ਲਾਹ ਬਾਰੇ ਪਤਾ ਹੀ ਕੱਖ ਨਹੀਂ ਅਦਾਲਤਾਂ ਬਾਰੇ ਪਤਾ ਹੀ ਕੱਖ ਨਹੀਂ ਕਿਤੇ ਇੱਕ ਦੋ ਵਾਰੀ ਅਦਾਲਤ ਦੇ ਸਾਹਮਣੇ ਲੰਘੇ ਨੇ ਤੇ ਉਸ ਅਦਾਲਤ ਦੀ ਬੋਲੀ ਬੋਲਣ ਲੱਗੇ ਨੇ ਕਿ ਅਦਾਲਤ ਬਾਰੇ ਇਸ ਤਰ੍ਹਾਂ ਹੁੰਦਾ ਕੋਈ ਰੇਪ ਨਹੀਂ ਹੋਇਆ ਕੋਈ ਉਸ ਦੇ ਵਿੱਚ ਗੱਲ ਨਹੀਂ ਕੋਈ ਮੈਡੀਕਲ ਦੇ ਵਿੱਚ ਨਹੀਂ ਮੈਨੂੰ ਲੱਗਦਾ ਆਉਣਾ ਦੇ ਵਿੱਚ ਰੇਪ ਵਾਲੀ ਗੱਲ ਹੀ ਨਹੀਂ ਇਸ ਕੇਸ ਪਰ ਇੱਕ ਚਰਚਾ ਹੋਰ ਵੀ ਆ ਆਖਰੀ ਸਵਾਲ ਇੱਕ ਚਰਚਾ ਹੋਰ ਵੀ ਛੱਡਦੀ ਹੈ ਕਿ ਕਾਨੂੰਨ ਐਸਾ ਕੁਝ ਕਰਨਾ ਕਾਨੂੰਨ ਆਪਦੇ ਹੱਥਾਂ ਦੇ ਵਿੱਚ ਨਹੀਂ ਲੈਣਾ ਚਾਹੀਦਾ ਸੀ ਕਿ ਇਹ ਤਾਂ ਫਿਰ ਆਪ ਹੀ ਜੱਜ ਆਪ ਹੀ ਵਕੀਲ ਸਭ ਕੁਝ ਆਪ ਹੀ ਬਣ ਗਏ ਦੇਖੋ ਜਦੋਂ ਸੁਸਾਇਟੀ ਦੇ ਅੰਦਰ ਬਹੁਤ ਜ਼ਿਆਦੀ ਗ੍ਰਾਵਿਟੀ ਆ ਜਾਂਦੀ ਹੈ ਲਗਾਤਾਰ ਸਰਕਾਰਾਂ ਉਸ ਚੀਜ਼ ਤੇ ਚੁੱਪ ਰਹਿੰਦੀਆਂ ਨੇ 1984 ਦੇ ਵਿੱਚ ਜਦੋਂ ਖੜਕੂਆਂ ਨੇ ਬਦਲੇ ਲਏ ਸੀ ਦਿੱਲੀ ਚ ਕਿਉਂ ਲਏ ਸੀ ਦਿੱਲੀ ਹਕੂਮਤ ਨੇ ਸ਼ਰਿਆਮ ਸਿੱਖ ਮਾਰੇ ਤਾਂ ਕੁਝ ਬੰਦਿਆਂ ਨੇ ਉਹਨਾਂ ਦੀ ਵੇਟ ਕੀਤੀ ਉਹ ਨਹੀਂ ਕੁਝ ਕੀਤਾ ਅੱਜ 42 ਸਾਲ ਤੱਕ ਨਹੀਂ ਕੁਝ ਕੀਤਾ ਉਦੋਂ ਬੰਦਾ ਕੀ ਕਰੂਗਾ ਜਿਨ੍ਹਾਂ ਦੇ ਪਰਿਵਾਰ ਮਾਰੇ ਗਏ ਜਿਨ੍ਹਾਂ ਦੇ ਪਰਿਵਾਰ ਤਹਿਸ ਨਹਿਸ ਹੋ ਗਈ ਉਹ ਉੱਠ ਕੇ ਅਫਗਾਨ ਚੁੱਕ ਲੈਂਦੇ ਨੇ ਉਹ ਵੈਪਨ ਚੁੱਕਦੇ ਨੇ ਜਦੋਂ ਸਰਕਾਰਾਂ ਫੇਲ ਹੋਣ ਪ੍ਰਸ਼ਾਸਨ ਫੇਲ ਹੋਵੇ ਤਾਂ ਹਰ ਨਹੀਂ ਹਰ ਬੰਦਾ ਚਗਲ ਨਹੀਂ ਹੁੰਦਾ ਕੁਝ ਬੰਦੇ ਇੱਜ਼ਤ ਵਾਲੇ ਵੀ ਹੁੰਦੇ ਨੇ ਉਹ ਆਪਦੇ ਬਦਲੇ ਵੀ ਲੈ ਲੈਂਦੇ ਨੇ ਉਹ ਆਪਦੀ ਸਟੇਟ ਨੂੰ ਖਰਾਬ ਨਹੀਂ ਹੋਣ ਦਿੰਦੇ ਆਪਦੀ ਕੌਮ ਨੂੰ ਖਰਾਬ ਨਹੀਂ ਹੋਣ ਦਿੰਦੇ ਇਹ ਜਜ਼ਬੇ ਨੇ ਇਹ 1984 ਨੇ ਆਪਾਂ ਨੂੰ ਬਹੁਤ ਕੁਝ ਸਿਖਾਇਆ ਹੋਇਆ ਸਿਖਾ ਨੇ ਉਹ ਪੜ੍ਹੇ ਲਿਖੇ ਬੰਦੇ ਭਾਈ ਦਲਜੀਤ ਸਿੰਘ ਬਿੱਟੂ ਵਰਗੇ ਕਿਉਂਕਿ ਗੱਲਰਗੇ ਬੰਦੇ ਜਿਨ੍ਹਾਂ ਨੇ ਆਪਦੀ ਲਾਈਫ ਹੀ ਖਤਮ ਕਰ ਦਿੱਤੀ ਕਿਸ ਲਈ ਖਤਮ ਕੀਤੀ ਆਪਦੀ ਕੌਮ ਦੇ ਲਈ ਆਪਦੀ ਕੌਮ ਦੇ ਲਈ ਬਦਲਾ ਲੈਣ ਦੇ ਲਈ ਇਹਨਾਂ ਨੇ ਸਾਰੇ 84 ਦਾ ਅਜਿਕਰ ਜਸਟਿਸ ਨਹੀਂ ਦਿੱਤਾ ਆ ਕਿਸਾਨ ਸ਼ੁਭ ਕਰਨ ਮੁੰਡਾ ਮਾਰ ਦਿੱਤਾ ਗਿਆ ਸਵਾ ਸਾਲ ਤੋਂ ਡੇਢ ਸਾਲ ਤੋਂ ਕੋਈ ਉਹਦਾ ਕੋਈ ਕਾਰਵਾਈ ਕੀਤੀ ਆ ਤੁਹਾਡਾ ਮੁੱਖ ਮੰਤਰੀ ਬੈਠਾ ਹੀ ਹੈ ਨਾ ਕੋਈ ਕਾਰਵਾਈ ਕੀਤੀ ਨਹੀਂ ਕੀਤੀ ਸੋ ਲੋਕ ਕਦ ਤੱਕਰ ਵੇਖਣਗੇ ਲੋਕ ਕਦ ਤੱਕਰ ਵੇਟ ਕਰਨਗੇ ਇਹਨਾਂ ਦੀ ਆਖਰ ਤਾਂ ਹੁਣ ਬਾਪ ਆਏ ਹੁੰਦਾ ਕੋਈ ਬ੍ਰਦਰ ਹੋਊਗਾ ਇਹ ਆਖਰ ਤਾਂ ਉੱਠੇਗਾ ਯਾਰੋ ਕਿਉਂ ਨਾ ਉੱਠੂ ਕਿਉਂਕਿ ਉਹਨੂੰ ਪਤਾ ਕਿ ਮੈਨੂੰ ਜਸਟਿਸ ਨਹੀਂ ਮਿਲ ਰਿਹਾ ਇਹਨਾਂ ਨੇ ਨਵਾਂ ਸਿਸਟਮ ਅਡਾਪਟ ਕੀਤਾ 20 ਜਾਂ 50 ਲੱਖ ਦੇ ਆ ਜਿੱਦੜ ਤੁਹਾਡੇ ਪਰਿਵਾਰ ਨੂੰ ਕੋਈ ਪ੍ਰੋਬਲਮ ਆ ਜਾਏ ਫਿਰ 20-5 ਲੱਖ 20 ਤੋਂ 50 ਲੱਖ ਲੈ ਕੇ ਚੁੱਪ ਕਰ ਜਾ ਕਰੋ ਕੋੜ ਤੱਕ ਕਾਨੂੰਨੀ ਕਾਰਵਾਈ ਕਰਨੀ ਜਦੋਂ ਦੂਜੇ ਦਾ ਮਰਦਾ ਤੁਸੀਂ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦੇ ਕਿਉਂਕਿ ਇਹਦੇ ਮਗਰ ਸਰਕਾਰਾਂ ਹੀ ਜ਼ਿੰਮੇਵਾਰ ਨੇ ਇੱਥੋਂ ਤੱਕ ਨੌਬਤ ਨਹੀਂ ਸੀ ਆਉਣੀ ਜੇ ਸਰਕਾਰ ਸਿਆਣੀ ਹੋਵੇ ਤਾਂ ਜਦੋਂ ਸਰਕਾਰ ਨੂੰ ਪਤਾ ਸੀ ਕਿ ਉਹ ਹੋਰ ਕੌਮ ਦੀ ਲੜਕੀ ਹੈ ਉਹ ਸਿੱਖਾਂ ਦਾ ਨਾਂ ਲੈ ਕੇ ਗਮਰਾਹ ਕਰ ਰਹੀ ਹੈ ਫਰਾਡ ਕਰ ਰਹੀ ਹੈ ਉਸ ਵਕਤ ਪਰਚਾ ਦਰਜ ਕਰਨਾ ਚਾਹੀਦਾ ਸੀ ਜੇ ਸੂਰੀ ਨੂੰ ਰੋਕਿਆ ਹੁੰਦਾ ਕਿ ਸਿੱਖਾਂ ਦੀਆਂ ਕੁੜੀਆਂ ਰਾਤ ਰੱਖਣੀਆਂ ਨੇ ਇਹਨਾਂ ਦੀ ਨਸਲ ਬਦਲਦੇ ਹੋ ਜੇ ਉਦੋਂ ਇੰਕਾਊਂਟਰ ਹੁੰਦੇ ਜੀ ਉਦੋਂ ਸਿੱਖਾਂ ਨੂੰ ਜਿਵੇਂ ਸਾਡੇ ਨਾਲ ਕਰਦੇ ਜੇ ਉਦੋਂ ਹੀ ਕੀਤਾ ਹੁੰਦਾ ਤੇ ਪੰਜਾਬ ਦੇ ਹਾਲਾਤ ਖਰਾਬ ਕਿਉਂ ਹੁੰਦੇ ਸੋ ਪੰਜਾਬ ਦੀ ਸਰਕਾਰ ਪੰਜਾਬ ਦਾ ਪ੍ਰਸ਼ਾਸਨ ਵਨ ਸਾਈਡਡ ਹੈ ਐਂਟੀ ਸਿੱਖ ਸਮਾਂ ਤਾਂ ਬਹੁਤ ਬੱਸ ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ ਤੁਸੀਂ ਜੁੜੇ ਰਹੋ ਆਰੇ ਐਮ ਟੈਲੀਵਿਜ਼ਨ ਦੇ ਨਾਲ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ ਹੁਣ ਆਪਣੇ ਦੋਸਤ ਜਸ ਕਰੇ ਬੰਦੇ ਹੋ ਇਜਾਜ਼ਤ ਧੰਨਵਾਦ